ਤੁਹਾਡਾ ਇਸ ਵੀਡੀਓ ਦੇ ਵਿੱਚ ਤੇ ਇਸ ਵੀਡੀਓ ਦੇ ਵਿੱਚ ਮੈਂ ਮਨਜੋਤ ਸਿੰਘ ਬਰਾੜ, head admission advisor, U L O Education, ਤੁਹਾਡਾ ਆਪਣਾ ਮਨਜੋਤ, ਜਿਹਨੇ ਤੁਹਾਨੂੰ ਹਮੇਸ਼ਾ ਵੀਜ਼ਾ ਗਾਈਡੈਂਸ ਦੇ ਵਿੱਚ ਹੈਲਪ ਕੀਤੀ ਆ, ਡਾਕੂਮੈਂਟੇਸ਼ਨ ਚੈੱਕਲਿਸਟ ਦੇ ਵਿੱਚ ਹੈਲਪ ਕੀਤੀ ਹੈ। ਤੇ ਅੱਜ ਦੀ ਇਸ ਇਨਫੋਰਮੇਟਿਵ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਗੱਲ ਕਰਨੀ ਆ ਕਿ VISITOR VISA ਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟਸ ਲੱਗਦੇ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਜਦੋਂ ਤੁਸੀਂ ਆਪਦੀ ਚੈੱਕਲਿਸਟ ਪ੍ਰਿਪੇਅਰ ਕਰਦੇ ਹੋ। ਬਹੁਤ ਜ਼ਰੂਰੀ ਹੈ ਕਿ ਤੁਸੀਂ ਕਿਹੜੇ ਡਾਕੂਮੈਂਟਸ ਲਾਉਣੇ, ਕਿਉਂਕਿ ਡਾਕੂਮੈਂਟਸ ਦੇ ਆਧਾਰ ਤੇ ਹੀ ਤੁਹਾਡਾ ਵੀਜ਼ਾ ਆਉਣਾ। ਡਾਕੂਮੈਂਟਸ ਪਹਿਲੀ ਗੱਲ ਤਾਂ ਫੇਕ ਨਾ ਹੋਣ, ਠੀਕ ਹੈ, ਜੈਨੂਇਨ ਡਾਕੂਮੈਂਟਸ ਹੋਣ ਜਿਹੜੇ ਵੈਲਿਡ ਹੋ ਸਕਣ, ਜਿਹੜੇ ਵੈਰੀਫਾਈ ਹੋ ਸਕਣ। ਤੇ ਕਦੇ ਵੀ VISITOR VISA apply ਕਰਦੇ ਹੋਏ ਉਹ ਗਲਤੀਆਂ ਨਾ ਕਰਿਓ ਜਿਹੜੀਆਂ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ। ਜਦੋਂ ਤੁਹਾਨੂੰ ਚੈੱਕ ਲਿਸਟ ਮਿਲਦੀ ਹੈ, ਤੁਹਾਨੂੰ ਕਲੈਰਿਟੀ ਨਹੀਂ ਹੁੰਦੀ ਕਿਹੜੇ ਕਿਹੜੇ ਡਾਕੂਮੈਂਟਸ ਤੁਸੀਂ ਲਾਉਣੇ ਆ ਫਾਈਲ ਦੇ ਵਿੱਚ, ਕੀ ਕੀ ਤੁਸੀਂ ਕਰਨਾ ਹੈ, ਕਿਵੇਂ ਕਿਵੇਂ ਕਿਹੜਾ ਡਾਕੂਮੈਂਟ ਕਿੱਥੋਂ ਬਣਨਾ ਹੈ, ਕਿੰਨੀ ਕਾਸਟ ਦੇ ਵਿੱਚ ਬਣਨਾ, ਮੈਂ ਤੁਹਾਨੂੰ ਇਹ ਵੀ ਦੱਸਣ ਜਾ ਰਿਹਾ ਅੱਜ ਦੀ ਵੀਡੀਓ ਦੇ ਵਿੱਚ। ਕਿਉਂਕਿ ਜਦੋਂ ਬਹੁਤ ਸਾਰੇ ਕਲਾਇੰਟਸ ਆਉਂਦੇ ਸਾਡੇ ਕੋਲ ਅਪਲਾਈ ਕਰਨ ਦੇ ਲਈ, ਤਾਂ ਜਿਨ੍ਹਾਂ ਨੇ ਤਾਂ ਅਪਲਾਈ ਕਰਕੇ ਦੂਸਰੀ ਵਾਰ ਅਪਲਾਈ ਕਰਨਾ ਹੁੰਦਾ, ਉਹਨਾਂ ਨੂੰ ਥੋੜਾ ਬਹੁਤ ਆਈਡੀਆ ਹੁੰਦਾ ਕਿ ਪਹਿਲਾਂ ਆਹ ਡਾਕੂਮੈਂਟ ਬਣਾਇਆ ਸੀ, ਹੁਣ ਇਦਾਂ ਬਣਾਉਣਾ। ਬਟ ਜਿਹੜੇ ਫਸਟ ਟਾਈਮ ਅਪਲਾਈ ਕਰਦੇ ਆ, ਚਾਹੇ ਉਹ ਪੇਰੈਂਟਸ ਹੋਣ, ਚਾਹੇ common law partner, boyfriend girlfriend visa ਹੋਵੇ, ਚਾਹੇ ਉਹ ਫੈਮਿਲੀ ਫਰੈਂਡਸ ਦੀ ਸਪਾਂਸਰਸ਼ਿਪ ਤੇ ਹੋਣ, ਉਹਨਾਂ ਨੂੰ ਕਦੇ ਵੀ ਇੱਕ ਕਲੈਰਿਟੀ ਨਹੀਂ ਮਿਲ ਪਾਉਂਦੀ ਕਿ ਤੁਸੀਂ ਡਾਕੂਮੈਂਟਸ ਜਿਹੜੇ ਆ ਉਹ ਕਿਹੜੇ-ਕਿਹੜੇ ਯੂਜ਼ ਕਰਨੇ ਆ, ਕਿਹੜੇ-ਕਿਹੜੇ ਕਿੱਥੋਂ ਕਿੱਥੋਂ ਬਣਾਉਣੇ। ਕਈਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸੀਏ ਰਿਪੋਰਟ ਕਿੱਥੋਂ ਬਣਨੀ ਆ, ਆਈਟੀਆਰ ਕਿਵੇਂ ਫਿਲ ਕਰਨੀ ਹੈ, ਇਨਕਮ ਟੈਕਸ ਰਿਟਰਨ ਜਿਹੜੀ ਆਪਾਂ ਫਿਲ ਕਰਦੇ ਆ ਕਿੰਨੇ ਦੀ ਹੋਣੀ ਚਾਹੀਦੀ ਆ, ਫੰਡਸ ਕਿੰਨੇ ਹੋਣੇ ਚਾਹੀਦੇ ਆ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਮੈਂ ਤੁਹਾਡੇ ਨਾਲ ਸਕਰੀਨ ਤੇ ਤੁਹਾਨੂੰ ਚੈੱਕ ਲਿਸਟ ਦੇ ਥਰੂ ਕੱਲਾ-ਕੱਲਾ ਡਾਕੂਮੈਂਟ ਸਮਝਾਉਂਗਾ। ਜੇ ਫਿਰ ਵੀ ਤੁਹਾਡਾ ਕੋਈ ਡਾਊਟ ਰਿਹਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ। ਸੋ ਪਹਿਲਾਂ ਗੱਲ ਕਰਦੇ ਹਾਂ ਤੁਹਾਡੀ ਚੈੱਕ ਲਿਸਟ ਦੀ, ਠੀਕ ਹੈ ਜੀ। ਤਾਂ ਜਦੋਂ ਤੁਸੀਂ ਜਦੋਂ ਵੀ ਅਪਲਾਈ ਕਰਨਾ ਵਾ, ਜਦੋਂ ਵੀ ਅਪਲਾਈ ਕਰਨਾ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਪਾਂਸਰ ਦੇ ਡਾਕੂਮੈਂਟਸ ਤੁਹਾਨੂੰ ਕਲੀਅਰ ਹੋਣੇ ਚਾਹੀਦੇ। ਜਿਹੜਾ ਬੰਦਾ ਤੁਹਾਨੂੰ ਸਪਾਂਸਰ ਕਰ ਰਿਹਾ, ਉਹ ਤੁਹਾਡਾ ਭੈਣ ਭਰਾ ਹੋ ਸਕਦਾ, ਠੀਕ ਹੈ ਜੀ, ਤਾਂ ਉਹ ਤੁਹਾਡੇ ਰਿਲੇਸ਼ਨਸ਼ਿਪ ਦੇ ਵਿੱਚ ਬॉयਫ੍ਰੈਂਡ ਗਰਲਫ੍ਰੈਂਡ ਹੋ ਸਕਦੇ ਆ। ਥਰਡ ਨੰਬਰ ਤੇ ਤੁਹਾਡੇ ਸਪਾਊਸ ਹੋ ਸਕਦੇ ਆ। ਫੋਰਥ ਫਿਫਥ ਨੰਬਰ ਤੇ ਜਿਹੜੀਆਂ ਥਰਡ ਪਾਰਟੀ ਸਪਾਂਸਰ ਜਿਹਨੂੰ ਆਪਾਂ ਕਹਿ ਦਿੰਦੇ ਆ, ਚਾਹੇ ਉਹ ਦੂਰ ਦਰਾਡੇ ਦਾ ਕੋਈ ਕਜ਼ਨ ਹੋਵੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੋਵੇ ਜਿਹੜਾ ਤੁਹਾਨੂੰ ਸਪਾਂਸਰ ਕਰਨਾ ਚਾਹੁੰਦਾ। ਸੋ ਸਪਾਂਸਰ ਦੇ ਡਾਕੂਮੈਂਟਸ ਕੀ ਕੀ ਚਾਹੀਦੇ ਆ, ਐਂਡ ਇਸ ਵੀਡੀਓ ਦੇ ਵਿੱਚ ਆਪਾਂ ਕੈਨੇਡਾ VISITOR VISA checklist ਦੀ ਗੱਲ ਕਰਨ ਲੱਗੇ ਆ। ਇਹ ਕੈਨੇਡਾ ਦੀ VISITOR VISA checklist ਆ, but almost same documents, almost same ਇਹਨਾਂ ਦੇ ਵਿੱਚੋਂ ਬਹੁਤ ਸਾਰੇ ਡਾਕੂਮੈਂਟਸ ਜਿਹੜੇ ਆ ਉਹ ਤੁਹਾਡੀ ਆਸਟ੍ਰੇਲੀਆ ਵੀਜ਼ਾ ਜਾਂ ਯੂਕੇ ਡਿਪੈਂਡੈਂਟ ਵੀਜ਼ਾ ਦੇ ਵਿੱਚ ਵੀ ਯੂਜ਼ ਹੁੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਬੜੇ ਧਿਆਨ ਨਾਲ ਮੇਰੀ ਗੱਲ ਨੂੰ ਸੁਣਿਓ ਤੇ ਗੌਰ ਕਰਿਓ। ਜੇ ਆਪਾਂ ਸਪਾਂਸਰ ਡਾਕੂਮੈਂਟਸ ਦੀ ਗੱਲ ਕਰੀਏ, ਜਿਹੜਾ ਵੀ ਬੰਦਾ ਤੁਹਾਨੂੰ ਸਪਾਂਸਰ ਕਰ ਰਿਹਾ ਵਾ, ਤਾਂ ਇਨ ਕੇਸ ਆਫ ਕੈਨੇਡਾ ਪਹਿਲਾਂ ਤਾਂ ਉਹਨਾਂ ਦੇ ਪਾਸਪੋਰਟ ਵਿਦ ਵੀਜ਼ਾ ਸਟੈਂਪਸ ਚਾਹੀਦੇ ਆ। ਹੁਣ ਜੇ ਆਪਾਂ ਗੱਲ ਕਰੀਏ ਨਿਊਜ਼ੀਲੈਂਡ ਦੀ, ਤਾਂ ਨਿਊਜ਼ੀਲੈਂਡ ਦੇ ਵਿੱਚ ਵੀਜ਼ਾ ਸਟੈਂਪ ਲੱਗਦੀ ਹੋਈ ਨਹੀਂ, ਠੀਕ ਹੈ? ਉਹਨਾਂ ਵੱਲੋਂ ਸਿਰਫ ਇੱਕ ਉਹਨਾਂ ਨੂੰ ਮੇਲ ਆਉਂਦੀ ਆ। ਤਾਂ ਵੱਖਰੇ ਵੱਖਰੇ ਕੰਟਰੀਆਂ ਦੇ ਵੱਖਰੇ ਵੱਖਰੇ ਪ੍ਰੋਸੈਸ ਆ, ਉਹ ਮੈਂ ਤੁਹਾਨੂੰ ਵੀਡੀਓ ਬਾਈ ਵੀਡੀਓ ਸਮਝਾਉਂਗਾ। ਤਾਂ ਕੈਨੇਡਾ ਦੀ ਆਪਾਂ ਗੱਲ ਕਰੀਏ ਤਾਂ ਪਾਸਪੋਰਟ ਵਿਦ ਵੀਜ਼ਾ ਸਟੈਂਪਸ, ਠੀਕ ਹੈ ਜੀ। ਐਕੈਡੈਮਿਕਸ ਦੀ ਗੱਲ ਕਰੀਏ ਤਾਂ ਉਹਨਾਂ ਦੀ ਟੈਂਥ, ਪਲੱਸ ਟੂ ਤੁਸੀਂ ਉਹਦੇ ਵਿੱਚ ਯੂਜ਼ ਕਰ ਸਕਦੇ ਹੋ, ਜਾਂ ਜਿਹੜੀ ਕੰਟਰੀ ਦੇ ਵਿੱਚ ਜੇ ਉਹ ਸਟੱਡੀ ਵੀਜ਼ੇ ਤੇ ਗਏ ਸੀ, ਜੋ ਉਹਨਾਂ ਨੇ ਪੜ੍ਹਾਈ ਕੀਤੀ ਆ, ਉਹ ਵੀ ਡਾਕੂਮੈਂਟਸ ਦਾ ਤੁਸੀਂ ਵੇਰਵਾ ਪਾ ਸਕਦੇ ਹੋ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ ਕਿ ਜੋ ਜੇ ਉਹ ਪੜ੍ਹਦੇ ਪਏ, ਉਹ ਡਾਕੂਮੈਂਟ ਤੁਸੀਂ ਯੂਜ਼ ਕਰ ਸਕਦੇ ਹੋ। ਐਕੈਡੈਮਿਕਸ ਜਿਹੜੇ ਆ, ਆਲ ਕੁਆਲੀਫਿਕੇਸ਼ਨਸ ਤੁਸੀਂ ਯੂਜ਼ ਕਰ ਸਕਦੇ ਹੋ ਕਿ ਇਹਨਾਂ ਦੀ ਆਹ ਕੁਆਲੀਫਿਕੇਸ਼ਨਸ ਆ। ਵੈਸੇ ਇਹ ਮੰਨਿਆ ਜਾਂਦਾ ਕਿ ਐਕੈਡੈਮਿਕਸ ਰਿਕੁਆਇਰਡ ਨਹੀਂ ਹੁੰਦੇ, ਠੀਕ ਹੈ ਜੀ, ਪਰ ਫਿਰ ਵੀ ਆਪਾਂ ਕਹਿ ਦਈਏ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਹੁੰਦਾ ਕਿ ਯਾਰ ਐਕੈਡੈਮਿਕਸ ਨਾਲ ਇਹ ਤਾਂ ਵੀਜ਼ਾ ਨਹੀਂ। ਐਕੈਡੈਮਿਕਸ ਇੰਪੋਰਟੈਂਟ ਨੇ ਪਰ ਮੈਂਡੇਟਰੀ ਨਹੀਂ ਹੈਗੇ। ਐਕੈਡੈਮਿਕਸ ਹੋਣੇ ਚਾਹੀਦੇ ਆ, ਆਪਾਂ ਯੂਜ਼ ਕਰਦੇ ਆ, ਬਟ ਜੇ ਕਿਸੇ ਕੋਲ ਨਹੀਂ ਵੀ ਹੈਗੇ ਤਾਂ it's okay, it's fine, sir ਜੂਗਾ। ਉਸ ਤੋਂ ਬਾਅਦ ਜੇ ਉਹ ਪੀਆਰ ਕਾਰਡ ਨੇ ਤਾਂ ਪੀਆਰ ਕਾਰਡ ਦੀ ਕਾਪੀ, ਠੀਕ ਹੈ ਜੀ, ਸਕੈਨਡ ਪੀਡੀਐਫ ਤੁਸੀਂ ਮੰਗਵਾ ਸਕਦੇ ਹੋ। ਸਿਟੀਜ਼ਨ ਨੇ ਤਾਂ ਸਿਟੀਜ਼ਨ ਕਾਰਡ ਦੀ ਕਾਪੀ, ਆਈਡੀ ਪ੍ਰੂਫ ਇੰਡੀਆ ਦੇ ਆਧਾਰ ਕਾਰਡ, ਪੈਨ ਕਾਰਡ ਹੋ ਗਿਆ। ਜੇ ਹੁਣ ਮੰਨ ਲਓ ਜਿਹੜਾ ਬੰਦਾ ਸਟੱਡੀ ਪਰਮਿਟ ਤੇ, ਉਹਨੇ ਆਪਦੇ ਪੇਰੈਂਟਸ ਨੂੰ ਇਨਵਾਈਟ ਕਰਨਾ, ਤਾਂ ਉਹ ਆਪਦਾ ਆਧਾਰ card, PAN card, Indian identification, because Canada ਦੇ ਵਿੱਚ ਉਹ ਟੈਂਪਰੇਰੀ ਰੈਜ਼ੀਡੈਂਟ ਆ, ਇੰਡੀਆ ਦਾ ਉਹ ਸਿਟੀਜ਼ਨ ਆ, ਤਾਂ ਇੰਡੀਆ ਦਾ ਆਧਾਰ ਕਾਰਡ, ਪੈਨ ਕਾਰਡ ਯੂਜ਼ ਹੋਣਾ ਹੀ ਹੋਣਾ, ਠੀਕ ਹੈ ਜੀ। ਚਾਹੇ ਤੁਸੀਂ ਉੱਥੇ ਪੀਆਰ ਵੀ ਲੈ ਲਈ ਆ, ਬਟ ਫਿਰ ਵੀ ਇੰਡੀਅਨ ਸਿਟੀਜ਼ਨਸ਼ਿਪ ਜਿਹੜੀ ਆ ਉਹ ਤੁਹਾਨੂੰ ਦਿਖਾਉਣੀ ਪੈਂਦੀ ਹੈ ਕਿ that you are of Indian origin. Canada ਦੇ ਵਿੱਚ ਜਾ ਕੇ ਤੁਸੀਂ ਪੜ੍ਹ ਰਹੇ ਹੋ, ਵਰਕ ਪਰਮਿਟ ਤੇ ਹੋ, ਸਟੱਡੀ ਪਰਮਿਟ ਤੇ ਹੋ, ਪੀਆਰ ਹੋ ਗਏ ਹੋ, ਤਾਂ ਤੁਹਾਨੂੰ ਆਪਦੀ ਇੰਡੀਅਨ origin ਆ ਜਿਹੜੀ ਆਇਡੈਂਟੀਫਾਈ ਕਰਨੀ ਪੈਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੇ ਸਟੱਡੀ ਪਰਮਿਟ ਨੇ ਤਾਂ ਸਟੱਡੀ ਪਰਮਿਟ ਸਟੱਡੀ ਪਰਮਿਟ ਇੱਕ ਡਾਕੂਮੈਂਟ ਆ ਜਿਹੜਾ ਬੱਚੇ ਨੂੰ, ਸਟੂਡੈਂਟ ਨੂੰ ਮਿਲਦਾ ਵਾ ਜਦੋਂ ਏਅਰਪੋਰਟ ਤੇ ਪਹੁੰਚ ਜਾਂਦਾ ਵਾ। Work permit goes with same, ਜੇ ਵਰਕ ਪਰਮਿਟ ਤੇ ਹੋ ਤਾਂ ਫਿਰ ਵਰਕ ਪਰਮਿਟ ਤੁਹਾਡਾ ਲੱਗੂਗਾ। ਸਕੈਨਡ ਪੀਡੀਐਫਸ ਹੋਣੀਆਂ ਚਾਹੀਦੀਆਂ ਨੇ ਤੇ ਪੀਡੀਐਫਸ ਕਲੀਅਰ ਹੋਣੀਆਂ ਚਾਹੀਦੀਆਂ ਨੇ। ਤੇ ਕੋਸ਼ਿਸ਼ ਕਰਿਓ ਜਿੰਨੇ ਵੀ ਤੁਸੀਂ ਸਕੈਨਡ ਡਾਕੂਮੈਂਟਸ ਲੈਣੇ ਆ, ਠੀਕ ਹੈ ਜੀ, ਕੋਸ਼ਿਸ਼ ਕਰੋ ਇਹ ਪੰਜ ਐਮ ਬੀ ਤੋਂ ਘੱਟ ਹੋਣ ਜਾਂ ਫਿਰ ਇਸ ਤੋਂ ਵੀ ਘੱਟ ਹੋਣ, ਕਿਉਂਕਿ ਜਦੋਂ ਤੁਸੀਂ ਆਪਦੀ ਫਾਈਲ ਅਪਲੋਡ ਕਰਦੇ ਹੋ, ਡਾਕੂਮੈਂਟਸ ਸਾਰੇ ਅਰੇਂਜ ਹੋ ਜਾਂਦੇ ਆ ਸਪਾਂਸਰ ਦੇ, ਠੀਕ ਹੈ ਜੀ, ਸਪਾਂਸਰ ਦੇ ਸਾਰੇ ਡਾਕੂਮੈਂਟਸ ਅਰੇਂਜ ਹੋ ਜਾਂਦੇ ਆ। ਉਹ ਸਾਰੀ ਫਾਈਲ ਦੀ ਜਿਹੜੀ ਐਮ ਬੀ ਆ ਉਹ ਪੰਜ ਐਮ ਬੀ ਹੁੰਦੀ ਆ, ਉਹ ਉਹਦੀ ਜਿਹੜੀ ਆਪਾਂ ਕਹਿ ਦਈਏ ਲਿਮਿਟ ਆ ਉਹ ਪੰਜ ਐਮ ਬੀ ਆ। ਤਾਂ ਕੋਸ਼ਿਸ਼ ਕਰੋ ਸਾਰੇ ਡਾਕੂਮੈਂਟਸ ਘੱਟ ਐਮ ਬੀ ਦੇ ਵਿੱਚ ਹੋਣ, ਸੋ that ਜਦੋਂ ਤੁਸੀਂ ਆਪਦੇ ਡਾਕੂਮੈਂਟਸ ਅਪਲੋਡ ਕਰਾਉਣੇ ਆ ਆਪਦੇ ਏਜੰਟ ਤੋਂ ਜਾਂ ਖੁਦ ਕਰਨੇ ਆ, ਤਾਂ ਉਹ ਉਹਦੀ ਤੁਹਾਨੂੰ ਵਾਰੀ-ਵਾਰੀ ਉਹਨੂੰ ਕੰਪਰੈਸ ਨਾ ਕਰਨਾ ਪਵੇ। ਕੰਪਰੈਸ ਕਰਨ ਦੇ ਨਾਲ ਇਹਨਾਂ ਦੀ ਕੁਆਲਿਟੀ ਘਟੂਗੀ, ਕਲੈਰਿਟੀ ਘਟੂਗੀ ਤੇ ਵੀਜ਼ਾ ਚਾਂਸਸ ਵੀ ਘਟਣਗੇ, ਠੀਕ ਹੈ ਜੀ। ਤਾਂ ਸਾਰੇ ਸਾਰੇ ਜਿਹੜੇ ਡਾਕੂਮੈਂਟਸ ਆ ਇਹਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਸਕੈਨਡ ਹੋਣ, ਚੰਗੀ ਤਰ੍ਹਾਂ ਕਲੀਅਰ ਹੋਣ। ਜੇ ਹੁਣ ਤੁਸੀਂ ਸਟੱਡੀ ਪਰਮਿਟ ਤੇ ਹੋ ਕੈਨੇਡਾ ਦੇ ਵਿੱਚ, ਤੁਸੀਂ ਆਪਦੇ ਪੇਰੈਂਟਸ ਨੂੰ ਇਨਵਾਈਟ ਕਰ ਰਹੇ ਹੋ ਜਾਂ ਆਪਦੇ ਪਾਰਟਨਰ ਨੂੰ ਇਨਵਾਈਟ ਕਰ ਰਹੇ ਹੋ, ਤਾਂ ਕਾਲਜ ਵੱਲੋਂ ਪਹਿਲਾਂ ਜਿਹੜਾ ਡਾਕੂਮੈਂਟ ਤੁਸੀਂ ਲਾਉਣ ਦੀ ਲੋੜ ਆ, that is final offer letter. ਇਹ ਤੁਹਾਨੂੰ ਵੈਸੇ ਇੰਡੀਆ ਦੇ ਵਿੱਚ ਵੀ ਮਿਲ ਜਾਂਦੀ ਆ, ਇੰਡੀਆ 'ਚ ਹੀ ਮਿਲਦੀ ਹੈ। ਜਦੋਂ ਤੁਸੀਂ ਆਪਦੀ ਇੱਕ ਸਾਲ ਦੀ ਫੀਸ ਜਿਹੜੀ ਉਹ ਭਰ ਦਿੰਦੇ ਹੋ ਤਾਂ ਤੁਹਾਨੂੰ ਕਾਲਜ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਲੈਟਰ ਆਫ ਅਸੈਪਟੈਂਸ ਇਸ਼ੂ ਹੁੰਦੀ ਹੈ, ਜਿਹਦੇ ਤੇ ਤੁਹਾਡਾ ਸਟੂਡੈਂਟ ਨੰਬਰ ਹੁੰਦਾ। ਉਸ ਤੋਂ ਬਾਅਦ ਕਾਲਜ ਆਈਡੀ ਕਾਰਡ ਤੇ ਐਨਰੋਲਮੈਂਟ ਲੈਟਰ। ਐਨਰੋਲਮੈਂਟ ਲੈਟਰ ਜਦੋਂ ਤੁਸੀਂ ਪੜ੍ਹਾਈ ਸ਼ੁਰੂ ਕਰਦੇ ਹੋ, ਲਗਭਗ ਆਲਮੋਸਟ ਜਿਹੜਾ ਟਾਈਮ ਆ ਉਹ ਹਫਤਾ ਦੋ ਹਫਤੇ ਤੋਂ ਸਟਾਰਟ ਹੋ ਕੇ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਐਨਰੋਲਮੈਂਟ ਲੈਟਰ ਇਸ਼ੂ ਹੋ ਜਾਂਦਾ ਵਾ ਤੁਹਾਡੇ ਕਾਲਜ ਯੂਨੀਵਰਸਿਟੀ ਵੱਲੋਂ, ਤੇ ਆਈਡੀ ਕਾਰਡ ਵੀ ਤੁਹਾਨੂੰ ਮਿਲ ਜਾਂਦਾ। ਇਹ ਦੋਵੇਂ ਡਾਕੂਮੈਂਟਸ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਐਲਓਏ ਜਿਹੜੀ ਆ ਤੁਹਾਨੂੰ ਤੁਸੀਂ ਇੰਡੀਆ ਦੇ ਵਿੱਚ ਤੁਹਾਨੂੰ ਮਿਲ ਜਾਂਦੀ ਹੈ। ਤਿੰਨੇ ਡਾਕੂਮੈਂਟਸ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਨਾਓ ਹੁਣ ਬੈਂਕ ਪੋਰਟਫੋਲੀਓ ਦੀ ਆਪਾਂ ਗੱਲ ਕਰੀਏ। ਬੈਂਕ ਪੋਰਟਫੋਲੀਓ ਕੀ ਹੁੰਦਾ ਕਿ ਜਿਹੜਾ ਵੀ ਬੰਦਾ ਸਪਾਂਸਰ ਕਰਦਾ ਪਿਆ, ਉਹਨੇ ਕਿਤੇ ਨਾ ਕਿਤੇ ਇਹ ਅਸ਼ੋਰਿਟੀ ਦੇਣੀ ਹੁੰਦੀ ਹੈ ਐਮਬੈਸੀ ਨੂੰ ਦੈਟ ਜਿਹੜੇ ਵੀ ਬੰਦੇ ਨੂੰ ਮੈਂ ਸਪਾਂਸਰ ਕਰਦਾ ਪਿਆ ਵਾਂ, ਉਹਦਾ ਜਿਹੜਾ ਖਰਚਾ ਆ ਉਹ ਖੁਦ ਵੀ ਚੱਕਣ ਦੇ ਸਮਰੱਥ ਆ ਤੇ ਮੈਂ ਵੀ, ਅਸੀਂ ਦੋਵੇਂ, ਤੇ ਗਵਰਨਮੈਂਟ ਤੇ ਅਸੀਂ ਬਰਡਨ ਨਹੀਂ ਬਣਾਂਗੇ। ਤਾਂ ਉਹਦੇ ਪ੍ਰੂਫਸ ਤੁਹਾਨੂੰ ਯੂਜ਼ ਕਰਨੇ ਪੈਂਦੇ ਆ। ਉਹਦੇ ਪ੍ਰੂਫਸ ਕੀ ਹੁੰਦੇ ਆ? ਅਕਾਊਂਟ ਸਟੇਟਮੈਂਟ ਹੋ ਗਈ ਤੁਹਾਡੀ ਲੇਟੈਸਟ three to six months minimum. ਕੋਸ਼ਿਸ਼ ਕਰੋ ਕਿ ਤੁਸੀਂ ਤਿੰਨ ਮਹੀਨਿਆਂ ਦੀ ਲਾਓ, ਠੀਕ ਹੈ ਜੀ, ਜਾਂ ਫਿਰ ਛੇ ਮੰਥਸ ਦੀ ਲਾਓ। ਇਹ ਇਹ ਜਿਹੜਾ ਡਾਕੂਮੈਂਟ ਹੈ, ਇਹ ਤੁਸੀਂ ਯੂਜ਼ ਕਰਨਾ ਵਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬੈਂਕ ਬੈਲੈਂਸ ਸਰਟੀਫਿਕੇਟ ਦੀ, ਤਾਂ ਬੈਂਕ ਬੈਲੈਂਸ ਸਰਟੀਫਿਕੇਟ ਜਿਹੜਾ ਵਾ ਉਹ ਤੁਹਾਡਾ ਮਿਨੀਮਮ ਪੰਜ ਹਜ਼ਾਰ ਕੈਡ ਦਾ ਹੋਣਾ ਚਾਹੀਦਾ। ਜਿਹੜਾ ਤੁਹਾਡਾ ਬੈਂਕ ਬੈਲੈਂਸ ਸਰਟੀਫਿਕੇਟ ਆ, ਉਹ ਪੰਜ ਹਜ਼ਾਰ ਕੈਡ ਦਾ ਹੋਣਾ ਚਾਹੀਦਾ। ਵੈਸੇ ਮੋਸਟ ਕੇਸਿਸ ਇਦਾਂ ਦੇ ਹੋਏ ਆ ਜਿਹਦੇ ਵਿੱਚ ਜਿਸ ਦੇ ਵਿੱਚ ਜਿਹੜਾ ਸਪਾਂਸਰ ਆ ਉਹਨੇ ਆਪਦੇ ਜਿਹੜੇ ਫੰਡ ਆ, ਇਹ ਵਾਲੇ, ਇਹ ਫੰਡਿੰਗ ਜਿਹੜੀ ਆ ਉਹ ਬਹੁਤ ਘੱਟ ਸ਼ੋਅ ਕੀਤੀ ਸੀ, ਪਰ ਲੱਕੀਲੀ ਵੀਜ਼ਾ ਆ ਗਿਆ। ਬਟ ਪ੍ਰੋਫਾਈਲ ਨੂੰ ਬੈਟਰ ਕਰਨ ਵਾਸਤੇ ਕੀ ਕਰ ਸਕਦੇ ਹੋ? ਪ੍ਰੋਫਾਈਲ ਨੂੰ ਬੈਟਰ ਕਰਨ ਵਾਸਤੇ ਆਪਦਾ ਫਾਈਨੈਂਸ਼ੀਅਲ ਸਟੇਟਸ ਜਿੰਨਾ ਸਟਰੋਂਗ ਹੋ ਸਕਦਾ ਓਨਾ ਹੋਵੇ। ਜਦੋਂ ਅਸੀਂ ਜਦੋਂ ਸਾਡੀਆਂ ਸਿਸਟਰਸ ਨੇ, ਸਾਡੀਆਂ ਭੈਣਾਂ ਨੇ ਸਾਡੇ ਮਾਤਾ ਪਿਤਾ ਨੂੰ ਇਨਵਾਈਟ ਕੀਤਾ ਸੀਗਾ, so they reflected twenty thousand C A D in their accounts, ਠੀਕ ਹੈ ਜੀ। ਤਾਂ ਉੱਥੋਂ ਉਹਨਾਂ ਦੀ ਫਾਈਨੈਂਸ਼ੀਅਲ ਸਟੇਬਿਲਿਟੀ ਸ਼ੋ ਹੁੰਦੀ ਹੈ that they are going to accommodate these elderly people. ਇਹ ਜਿਹੜੇ ਬਜ਼ੁਰਗ ਲੋਕ ਇੰਡੀਆ ਤੋਂ ਸੱਦੇ ਜਾ ਰਹੇ ਨੇ, ਇਹਨਾਂ ਦੀਆਂ ਜਿਹੜੀਆਂ ਧੀਆਂ ਨੇ ਕੈਨੇਡਾ ਦੇ ਵਿੱਚ, ਉਹ ਇਹਨਾਂ ਨੂੰ ਸਾਂਭਣ ਦੇ ਵਿੱਚ, ਇਹਨਾਂ ਦਾ ਖਰਚਾ ਚੁੱਕਣ ਦੇ ਵਿੱਚ ਸਮਰੱਥ ਨੇ। ਪੰਜਾਬੀ ਦੇ ਵਿੱਚ ਆਪਾਂ ਗੱਲ ਕਰ ਲਈਏ ਤਾਂ ਇਹ ਜਿਹੜੀ ਫਾਈਨੈਂਸ਼ੀਅਲ ਸਟੇਬਿਲਿਟੀ ਆ, ਇਹ ਆਰਥਿਕ ਪੋਜੀਸ਼ਨ ਜਿਹੜੀ ਆ ਤੁਹਾਡੀ, ਇਹ ਤੁਹਾਨੂੰ ਸਥਿਤੀ ਜਿਹੜੀ ਆ ਉਹ ਕਲੀਅਰ ਕਰਨੀ ਪੈਂਦੀ ਆ। ਤਾਂ ਇਹ ਦੋ ਡਾਕੂਮੈਂਟਸ ਤੁਹਾਡੇ ਯੂਜ਼ ਹੋ ਸਕਦੇ। ਹੁਣ ਕਈ ਵਾਰੀ ਇੱਥੇ ਕੁਐਸਚਨ ਹੁੰਦਾ ਵਾ ਵਿਜ਼ਟਰ ਵੀਜ਼ੇ ਵਾਲਿਆਂ ਦਾ ਖਾਸ ਕਰਕੇ ਕਿ ਅਸੀਂ G I C ਦੱਸ ਸਕਦੇ ਹਾਂ? G I C ਦੇਖੋ, ਜੇ ਸਟੱਡੀ ਪਰਮਿਟ ਤੇ G I C ਦੱਸ ਸਕਦੇ ਹੋ, ਬਟ G I C ਜਿਹੜੀ ਆ ਉਹ ਤੁਹਾਡੀ ਆਪ ਦੀ ਲਿਵਿੰਗ ਕਾਸਟ ਆ। ਜੇ ਤੁਸੀਂ ਉਹਦੇ ਚੋਂ ਕੁਝ ਫੰਡ ਕਢਾ ਕੇ ਆਪਦੇ ਇੱਕ ਸੇਵਿੰਗ ਅਕਾਊਂਟ ਦੇ ਵਿੱਚ ਸ਼ੋਅ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਵੈਸੇ G I C certificate use ਹੋ ਜਾਂਦਾ, ਬਟ ਕੋਸ਼ਿਸ਼ ਕਰੋ ਕਿ ਉਹ ਤੁਹਾਡੀ ਲਿਵਿੰਗ ਕਾਸਟ ਉਹਦਾ ਵੇਰਵਾ ਨਾ ਪਾਓ, ਸਗੋਂ ਉਹਦੇ ਨਾਲ ਇੱਕ ਅਕਾਊਂਟ ਖੁਲਵਾ ਕੇ ਉਹਦੇ ਵਿੱਚ ਤੁਸੀਂ ਆਪਦੇ ਡਾਲਰਸ ਜਿਹੜੇ ਆ ਉਹ ਜਮ੍ਹਾਂ ਕਰਵਾਓ ਤੇ ਬੈਲੈਂਸ ਸਰਟੀਫਿਕੇਟ ਦਿਓ, ਠੀਕ ਹੈ ਜੀ। ਫਾਈਨੈਂਸ਼ੀਅਲਸ ਤੁਹਾਨੂੰ ਕਲੀਅਰ ਹੋ ਗਏ ਜੀ। ਉਸ ਤੋਂ ਬਾਅਦ ਜੌਬ ਡਿਟੇਲਸ ਦੀ ਆਪਾਂ ਗੱਲ ਕਰਦੇ ਹਾਂ। ਜੇ ਤੁਹਾਨੂੰ ਸਿਨ ਤੇ ਕੰਮ ਮਿਲਿਆ ਹੋਇਆ, if you are a student, ਜੇ ਵਰਕ ਪਰਮਿਟ ਤੇ ਹੋ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਤੁਸੀਂ ਵਿਦਿਆਰਥੀ ਹੋ, ਪੜ੍ਹ ਰਹੇ ਹੋ, ਤਾਂ ਤੁਸੀਂ ਜਿਹੜੀਆਂ ਹੈਗੀਆਂ ਜੌਬ ਡਿਟੇਲਸ, ਸਿਨ ਤੇ ਕੰਮ ਤੁਹਾਨੂੰ ਮਿਲਿਆ ਹੋਇਆ ਤਾਂ ਆਪਦੀਆਂ ਸੈਲਰੀ ਸਲਿੱਪਸ ਲੇਟੈਸਟ ਤਿੰਨ ਮੰਥਸ ਜਾਂ ਫਿਰ ਜੌਬ ਲੈਟਰ। ਜੌਬ ਲੈਟਰ ਤੇ ਐਕਸਪੀਰੀਅੰਸ ਲੈਟਰ ਦੇ ਲਈ ਬਹੁਤ ਸਟਰਗਲ ਕਰਨਾ ਪੈਂਦਾ ਇੰਟਰਨੈਸ਼ਨਲ ਸਟੂਡੈਂਟਸ ਨੂੰ, ਕਿਉਂਕਿ ਓਨਾ ਟਾਈਮ ਨਹੀਂ ਹੋਇਆ ਹੁੰਦਾ। ਜਦੋਂ ਉਹਨਾਂ ਨੂੰ ਕੰਮ ਮਿਲਦਾ ਤਾਂ ਉਦੋਂ ਨੂੰ ਕਿਤੇ ਨਾ ਕਿਤੇ ਸੈਟਿੰਗ ਜਿਹੜੀ ਆ ਉਹ ਇਦਾਂ ਦੀ ਹੋ ਜਾਂਦੀ ਆ ਕਿ ਕੰਮ ਤੋਂ ਐਕਸਪੀਰੀਅੰਸ ਲੈਟਰ ਲੈਣਾ, ਜੌਬ ਲੈਟਰ ਲੈਣਾ ਇੱਕ ਦਿੱਕਤ ਆਉਂਦੀ ਹੈ ਸਾਰਿਆਂ ਨੂੰ। ਤਾਂ ਜੌਬ ਲੈਟਰ ਤੇ ਐਕਸਪੀਰੀਅੰਸ ਲੈਟਰ ਜੇ ਤੁਹਾਨੂੰ ਸਿਨ ਤੇ ਕੰਮ ਮਿਲਿਆ ਹੋਇਆ। ਜੇ ਵਰਕ ਪਰਮਿਟ ਤੇ ਫਿਰ ਕੋਈ ਪ੍ਰੋਬਲਮ ਨਹੀਂ, ਜੇ ਪੀਆਰ ਹੋ, ਸਿਟੀਜ਼ਨ ਹੋ, ਫਿਰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਜੀ। ਉਸ ਤੋਂ ਬਾਅਦ ਆਉਂਦਾ ਜੀ ਇਨਵੀਟੇਸ਼ਨ ਲੈਟਰ। ਇਨਵੀਟੇਸ਼ਨ ਲੈਟਰ ਬਣਵਾਇਆ ਜਾਂਦਾ ਸਪਾਂਸਰ ਵੱਲੋਂ, ਲਿਖਾਇਆ ਜਾਂਦਾ ਇੱਕ ਕੋਰੇ ਕਾਗਜ਼ ਦੇ ਉੱਪਰ। ਕੀ ਲਿਖਾਇਆ ਜਾਂਦਾ ਉਹਦੇ ਵਿੱਚ? ਕਿ ਮੈਂ ਕੌਣ ਆ, ਕਿੱਥੇ ਰਹਿਣਾ, ਕੀ ਮੇਰਾ ਸਟੇਟਸ ਆ, ਜੇ ਮੈਂ ਕੰਮ ਕਰਦਾ ਮੇਰੀ ਕਿੰਨੀ ਸੈਲਰੀ ਆ, ਕਿੱਥੇ ਕੰਮ ਕਰਦਾ, ਕਿੰਨੇ ਟਾਈਮ ਤੋਂ ਕੰਮ ਕਰ ਰਿਹਾ, ਕਿਹਨੂੰ ਮੈਂ ਇਨਵਾਈਟ ਕਰਨਾ, ਕਿਉਂ ਇਨਵਾਈਟ ਕਰਨਾ, ਉਹਦੇ ਕੋਲੇ ਫੰਡਿੰਗ ਕਿੰਨੀ ਆ, ਉਹ ਕਿੰਨੇ ਟਾਈਮ ਤੱਕ ਇੱਥੇ ਰਹਿ ਸਕਦਾ ਮੇਰੇ ਕੋਲੇ। ਤੇ ਉਸ ਲੈਟਰ ਨੂੰ, ਉਸ ਡਰਾਫਟ ਨੂੰ ਨੋਟਰੀ ਅਟੈਸਟਡ ਹੀ ਕਰਵਾਇਆ ਜਾਂਦਾ, ਸਟੈਂਪ ਲਵਾਈ ਜਾਂਦੀ ਆ ਇੱਕ ਲਾਇਰ ਤੋਂ ਕੈਨੇਡਾ ਦੇ ਵਿੱਚ। ਬਹੁਤ ਵਾਰੀ ਜਦੋਂ ਇਨਵੀਟੇਸ਼ਨ ਲੈਟਰ ਮੈਂ ਲੱਗੇ ਦੇਖਿਆ ਰਿਫਿਊਜ਼ਡ ਫਾਈਲਸ ਦੇ ਵਿੱਚ, ਤਾਂ ਨੋਟਰੀ ਨਹੀਂ ਹੋਇਆ ਹੁੰਦਾ, ਸਟੈਂਪ ਨਹੀਂ ਲੱਗੀ ਹੁੰਦੀ ਉਹਦੇ ਤੇ। ਤਾਂ ਕੋਸ਼ਿਸ਼ ਕਰੋ ਜਿਹੜਾ ਵੀ ਤੁਸੀਂ ਡਾਕੂਮੈਂਟ ਡਰਾਫਟ ਬਣਾ ਕੇ ਲਾ ਰਹੇ ਹੋ, ਉਹਨੂੰ ਵੈਲੀਡੇਟ ਕਰਵਾਉਣ ਵਾਸਤੇ ਤੁਹਾਨੂੰ ਕੈਨੇਡਾ ਦੇ ਕਿਸੇ ਵੀ ਲਾਇਰ ਤੋਂ, ਜਿਵੇਂ ਆਪਾਂ ਇੰਡੀਆ 'ਚ ਨੋਟਰੀ ਕਰਾਉਂਦੇ, ਉੱਥੇ ਵੀ ਮਿਲ ਜਾਂਦੇ, ਅਪਾਇੰਟਮੈਂਟਸ ਲੈਣੀਆਂ ਪੈਂਦੀਆਂ ਨੇ, ਆਨਲਾਈਨ ਬੁੱਕ ਕਰਕੇ ਉਹਨਾਂ ਕੋਲ ਜਾ ਸਕਦੇ ਹੋ। ਉਹ ਲਿਖ ਵੀ ਦਿੰਦੇ ਆ ਤੇ ਸਟੈਂਪ ਵੀ ਕਰ ਦਿੰਦੇ ਆ। ਤਾਂ ਅਰਾਊਂਡ ਤੁਸੀਂ ਮੰਨ ਕੇ ਚੱਲੋ ਵੀ ਕਈ ਸੌ ਡਾਲਰ ਦੇ ਆਸ-ਪਾਸ ਉਹ ਉਹਦਾ ਚਾਰਜ ਕਰਦੇ ਆ, ਮੇ ਪੰਜਾਹ ਟੂ ਸੌ ਕੈਡ, ਡਿਪੈਂਡਿੰਗ ਔਨ ਕਿ ਉਹਨਾਂ ਦੀ ਕੀ ਚਾਰਜੇਸ ਆ ਕੀ ਨਹੀਂ। ਸੌ ਕੈਡ ਤੁਸੀਂ ਮੰਨ ਕੇ ਚੱਲ ਸਕਦੇ ਹੋ, ਇੰਡੀਆ ਦਾ ਪੈਂਹਠ ਸੌ ਸੱਤ ਹਜ਼ਾਰ ਤੁਸੀਂ ਮੰਨ ਸਕਦੇ ਹੋ। ਡਰਾਫਟ ਵੀ ਬਣਾ ਦਿੰਦੇ ਆ ਤੇ ਫਿਰ ਉੱਤੇ ਸਟੈਂਪ ਵੀ ਲਾ ਦਿੰਦੇ। ਉਹ ਡਾਕੂਮੈਂਟ ਜਿਹੜਾ ਵਾ ਉਹਨੂੰ ਕਹਿੰਦੇ ਆਪਾਂ ਇਨਵੀਟੇਸ਼ਨ ਲੈਟਰ, ਐਂਡ ਉਹ ਸੈਪਰੇਟਲੀ ਲੱਗਦਾ, ਠੀਕ ਹੈ ਜੀ। ਤਾਂ ਉਹਨੂੰ ਅਟੈਸਟਡ ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਿੱਚ ਹੀ ਸਾਰਾ ਤੁਹਾਡਾ ਐਕਸਪਲੇਨ ਹੋਣਾ ਚਾਹੀਦਾ, ਤੁਹਾਡਾ ਕੀ ਰਿਲੇਸ਼ਨਸ਼ਿਪ ਆ, ਕੌਣ ਆ, ਕਿਵੇਂ ਆ, ਮੈਂ ਇਹਨੂੰ ਇਨਵਾਈਟ ਕਰ ਰਿਹਾ, ਪੇਰੈਂਟਸ ਨੂੰ ਇਨਵਾਈਟ ਕਰ ਰਿਹਾ, ਕੀ ਓਕੇਜ਼ਨ ਆ, ਮੇਰਾ ਬਰਥਡੇ ਆ, ਜਾਂ ਫਿਰ ਮੋਸਟ ਪਪੂਲਰ ਜਿਵੇਂ ਹੁਣ ਇਸ ਟਾਈਮ ਤੇ ਕਨਵੋਕੇਸ਼ਨ ਜਿਹੜੀਆਂ ਆਉਣੀਆਂ ਸਟਾਰਟ ਹੋ ਗਈਆਂ, ਤਾਂ ਕਨਵੋਕੇਸ਼ਨ ਤੇ ਇਨਵਾਈਟ ਕਰ ਰਹੇ ਆ ਤੇ ਨਾਲ ਫਿਰ ਕਨਵੋਕੇਸ਼ਨ ਲੈਟਰ ਵੀ ਲੱਗੂਗਾ, ਠੀਕ ਹੈ ਜੀ। ਜੇ ਤੁਸੀਂ ਕਨਵੋਕੇਸ਼ਨ ਤੇ ਅਪਲਾਈ ਕਰ ਰਹੇ ਹੋ ਆਪਦੇ ਮਦਰ ਫਾਦਰ ਦਾ VISITOR VISA, ਤਾਂ ਨਾਲ ਜਿਹੜਾ ਵਾ ਉਹ ਕਨਵੋਕੇਸ਼ਨ ਲੈਟਰ ਵੀ ਲੱਗੂਗਾ। ਤਾਂ ਉਹ ਤੁਹਾਨੂੰ ਤੁਹਾਡੇ ਕਾਲਜ ਵੱਲੋਂ ਮਿਲਦਾ, ਠੀਕ ਹੈ। ਕਾਲਜ ਪਹਿਲਾਂ ਤੁਹਾਡੇ ਤੋਂ ਤੁਹਾਡੀ ਸੀਟ ਕਨਫਰਮ ਬਾਰੇ ਪੁੱਛਦਾ ਵੀ ਤੁਸੀਂ ਕਨਵੋਕੇਸ਼ਨ ਅਟੈਂਡ ਕਰ ਰਹੇ ਹੋ, ਜਿਵੇਂ most colleges in British Columbia, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਕੋਲੰਬੀਆ ਕਾਲਜ ਹੋ ਗਿਆ, ਤਾਂ ਉਹ ਕਨਵੋਕੇਸ਼ਨ ਲੈਟਰ ਤੁਹਾਨੂੰ ਉਦੋਂ ਦਿੰਦੇ ਜਦੋਂ ਤੁਹਾਡੀ ਸੀਟ ਕਨਵੋਕੇਸ਼ਨ ਦੇ ਵਿੱਚ ਕਨਫਰਮ ਹੋ ਜਾਂਦੀ ਹੈ। ਤਾਂ convocation letter plus invitation letter, ਇਹ ਦੋਵੇਂ ਚੀਜ਼ਾਂ ਨਾਲ ਲੱਗਣੀਆਂ ਚਾਹੀਦੀਆਂ। ਇਹ ਨਹੀਂ ਵੀ ਕਨਵੋਕੇਸ਼ਨ ਲਾਤਾ ਤੇ ਇਨਵੀਟੇਸ਼ਨ ਨਹੀਂ ਲਾਇਆ, ਇਨਵੀਟੇਸ਼ਨ ਲਾਤਾ ਤੇ ਕਨਵੋਕੇਸ਼ਨ ਲੈਟਰ ਨਹੀਂ ਲਾਇਆ, ਨਹੀਂ, ਦੋਵੇਂ ਚੀਜ਼ਾਂ ਨਾਲ ਲੱਗਣਗੀਆਂ। ਸੋ ਇੱਥੋਂ ਤੱਕ ਕਲੀਅਰ ਹੋ ਗਿਆ ਜੀ ਸਪਾਂਸਰ ਦੇ ਡਾਕੂਮੈਂਟਸ ਕੀ ਹੁੰਦੇ ਆ। ਜੇ ਹਜੇ ਵੀ ਕੋਈ ਡਾਊਟ ਆ, ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ, ਉਸ ਤੋਂ ਬਾਅਦ ਐਪਲੀਕੈਂਟ ਦੇ ਡਾਕੂਮੈਂਟਸ। ਐਪਲੀਕੈਂਟ ਕੌਣ ਆ? ਜਿਹੜਾ ਬੰਦਾ ਇੰਡੀਆ ਤੋਂ ਅਪਲਾਈ ਕਰਦਾ ਪਿਆ ਵਾ, ਠੀਕ ਹੈ ਜੀ, ਜਿਹੜਾ ਬੰਦਾ ਇੰਡੀਆ ਤੋਂ ਅਪਲਾਈ ਕਰਦਾ ਪਿਆ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੀ ਜਿਹੜੀ ਆਇਡੈਂਟੀਫਿਕੇਸ਼ਨ ਦੇ ਲਈ ਤੁਹਾਡਾ ਪਾਸਪੋਰਟ ਜਿਹੜਾ ਵਾ, ਠੀਕ ਹੈ ਜੀ। ਤੇ ਕੋਸ਼ਿਸ਼ ਕਰੋ ਜੇ ਤੁਹਾਡੀ ਟਰੈਵਲ ਹਿਸਟਰੀ ਹੈਗੀ ਹੈ ਤਾਂ ਟਰੈਵਲ ਹਿਸਟਰੀ ਵੀ ਹਾਈਡ ਨਾ ਕਰੋ, ਦੱਸੋ ਉਹਨਾਂ ਨੂੰ ਮੈਂ ਕਿੱਥੇ ਕਿੱਥੇ ਟਰੈਵਲ ਕੀਤਾ, ਕਿਵੇਂ ਕੀਤਾ, ਉਹਦੀ ਜਸਟੀਫਿਕੇਸ਼ਨ ਵੀ ਕਰੋ, ਠੀਕ ਹੈ ਜੀ। ਤਾਂ ਪਾਸਪੋਰਟ ਜਿਹੜਾ ਤੁਹਾਡਾ ਵੈਲਿਡ ਹੋਵੇ ਘੱਟ ਤੋਂ ਘੱਟ ਪੰਜ ਛੇ ਸਾਲ ਦੇ ਲਈ, ਤੇ ਜੇ ਤੁਹਾਡਾ ਦੋ ਜਾਂ ਤਿੰਨ ਸਾਲ ਦਾ ਜਾਂ ਕੁਝ ਮਹੀਨਿਆਂ ਦਾ ਰਹਿੰਦਾ ਤਾਂ ਉਹਨੂੰ ਰੀਨਿਊ ਕਰਵਾ ਲਓ, because ਤੁਹਾਡਾ ਹੀ ਫਾਇਦਾ ਕਿ ਜਦੋਂ ਵੀਜ਼ਾ ਸਟੈਂਪ ਹੋਊਗਾ ਉੱਥੋਂ ਤੱਕ ਸਟੈਂਪ ਹੋ ਜਾਊਗਾ ਜਿੱਥੋਂ ਤੱਕ ਤੁਹਾਡੇ ਪਾਸਪੋਰਟ ਦੀ ਐਕਸਪਾਇਰੀ ਡੇਟ ਆ, ਠੀਕ ਹੈ ਜੀ। ਪਿੱਛੇ ਕੈਨੇਡਾ ਗਵਰਨਮੈਂਟ ਨੇ ਅਨਾਉਂਸ ਕੀਤਾ ਸੀ ਕਿ ਤੁਹਾਨੂੰ VISITOR VISA ਉਨਾ ਕੁ ਮਿਲੂਗਾ ਜਿੰਨੀ ਕੁ ਤੁਹਾਡੀ ਲੈਂਥ ਆਫ ਸਟੇ ਹੋਊਗੀ, ਜਿੰਨੇ ਦਿਨ ਤੁਸੀਂ ਕੈਨੇਡਾ 'ਚ ਰਹਿਣਾ ਉਨੇ ਦਿਨਾਂ ਦਾ ਹੀ ਤੁਹਾਨੂੰ ਵੀਜ਼ਾ ਮਿਲਣਾ। ਪਰ ਇੰਪਲੀਮੈਂਟ ਨਹੀਂ ਹੋ ਪਾਇਆ ਜਾਂ ਫਿਰ ਕਹਿ ਲਓ ਵੀ ਐਗਜ਼ੀਕਿਊਟ ਨਹੀਂ ਹੋਇਆ। ਜਿੰਨੇ ਵੀ ਪਾਸਪੋਰਟ ਸਾਡੇ ਕੋਲ ਸਟੈਂਪ ਹੋ ਕੇ ਆਏ, common law partner, girlfriend boyfriend ਦੇ ਜਾਂ ਫਿਰ ਪੇਰੈਂਟਸ ਦੇ ਜਾਂ ਫਿਰ ਕਜ਼ਨਸ ਦੇ, ਜਿੰਨੇ ਨੇ ਵੀ VISITOR VISA ਅਪਲਾਈ ਕੀਤਾ ਸੀ, ਉਹ ਉਹਨਾਂ ਦੇ ਵਿੱਚ ਕਿਸੇ ਵੀ ਪਾਸਪੋਰਟ ਤੇ ਇਹ ਚੀਜ਼ ਨਹੀਂ ਦੇਖਣ ਨੂੰ ਮਿਲੀ ਕਿ ਇਹਨਾਂ ਨੂੰ ਘੱਟ ਵੀਜ਼ਾ ਮਿਲਿਆ ਐਕਸਪਾਇਰੀ ਡੇਟ ਤੋਂ। ਤਾਂ ਜਿੰਨੀ ਐਕਸਪਾਇਰੀ ਡੇਟ ਸੀ ਉਨਾ ਹੀ ਵੀਜ਼ਾ ਉਹਨਾਂ ਨੂੰ ਮਿਲਿਆ। ਤਾਂ ਕੋਸ਼ਿਸ਼ ਕਰੋ ਕਿ ਜੇ ਤੁਹਾਡੀ ਐਕਸਪਾਇਰੀ ਡੇਟ ਨੇੜੇ ਆ ਤਾਂ ਪਾਸਪੋਰਟ ਰੀਨਿਊ ਕਰਕੇ ਹੀ ਅਪਲਾਈ ਕਰੋ, ਠੀਕ ਹੈ ਜੀ। ਤਾਂ ਬਹੁਤ ਸਾਰਿਆਂ ਨੂੰ ਇਹ ਵੀ ਡਾਊਟ ਹੁੰਦਾ ਕਿ ਜੇ ਅਸੀਂ ਹੁਣ ਨਵਾਂ ਪਾਸਪੋਰਟ ਬਣਾ ਲਿਆ, ਫਿਰ ਪੁਰਾਣੇ ਪਾਸਪੋਰਟ ਤੇ ਸਾਡੀ ਟਰੈਵਲ ਹਿਸਟਰੀ ਸੀਗੀ, ਅਸੀਂ ਕੀ ਕਰਾਂਗੇ? ਤਾਂ ਤੁਸੀਂ ਕੀ ਕਰ ਸਕਦੇ ਹੋ, ਪੁਰਾਣਾ ਪਾਸਪੋਰਟ ਜਿਹੜਾ ਸਕੈਨਡ ਆ ਉਹਦੀ ਟਰੈਵਲ ਹਿਸਟਰੀ ਸਕੈਨ ਕਰ ਲਓ, ਤੇ ਜਿਹੜਾ ਤੁਹਾਡਾ ਨਵਾਂ ਪਾਸਪੋਰਟ ਆ ਤੇ ਪੁਰਾਣੇ ਪਾਸਪੋਰਟ ਦੇ ਵਿੱਚ ਲਿੰਕ ਕੀ ਆ, ਲਿੰਕ ਮੈਂ ਤੁਹਾਨੂੰ ਦੱਸਣ ਜਾ ਰਿਹਾ। ਜਿਹੜਾ ਲਿੰਕ ਕੀ ਹੁੰਦਾ ਵੈਸੇ ਕਾਮਨਲੀ ਪਤਾ ਹੁੰਦਾ, ਪਰ ਫਿਰ ਵੀ ਤੁਹਾਡੀ ਜਾਣਕਾਰੀ ਲਈ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜਾ ਤੁਹਾਡਾ ਲਾਸਟ ਪੇਜ ਹੋਊਗਾ ਪਾਸਪੋਰਟ ਦਾ, ਉੱਥੇ ਤੁਹਾਡੇ ਪੁਰਾਣੇ ਪਾਸਪੋਰਟ ਦਾ ਨੰਬਰ ਲਿਖਿਆ ਹੋਇਆ ਹੋਊਗਾ, ਉਹਨੂੰ ਧਿਆਨ ਨਾਲ ਚੈੱਕ ਕਰਿਓ ਜਦੋਂ ਵੀ ਤੁਸੀਂ ਆਪਦਾ ਪਾਸਪੋਰਟ ਨਵਾਂ ਬਣਾਉਣਾ। ਜੇ ਤੁਹਾਡਾ ਪਾਸਪੋਰਟ ਗੁੰਮ ਗਿਆ ਤਾਂ ਵੀ, ਜੇ ਤੁਹਾਡਾ ਪਾਸਪੋਰਟ ਐਕਸਪਾਇਰ ਹੋ ਗਿਆ ਤਾਂ ਵੀ, ਤਾਂ ਤੁਹਾਡੇ ਪਾਸਪੋਰਟ ਦਾ ਪੁਰਾਣਾ ਨੰਬਰ ਜਿਹੜਾ ਵਾ ਉਹ ਨਵੇਂ ਪਾਸਪੋਰਟ ਦੇ ਲਾਸਟ ਪੇਜ ਤੇ ਲਿਖਿਆ ਹੁੰਦਾ। ਸੋ ਘਬਰਾਉਣ ਦੀ ਕੋਈ ਲੋੜ ਨਹੀਂ ਹੁੰਦੀ, ਠੀਕ ਹੈ, ਕਿ ਪੁਰਾਣੇ ਪਾਸਪੋਰਟ ਤੇ ਨਵੇਂ ਪਾਸਪੋਰਟ ਕਰਕੇ ਮੈਨੂੰ ਐਮਬੈਸੀ ਵੀਜ਼ਾ ਨਾ ਦੇਵੇ, ਨਹੀਂ, ਇਦਾਂ ਦਾ ਕੁਝ ਨਹੀਂ ਹੁੰਦਾ। ਤੁਹਾਡੇ ਏਜੰਟ ਨੂੰ ਤੁਹਾਨੂੰ ਗਾਈਡ ਕਰਨਾ ਆਉਣਾ ਚਾਹੀਦਾ, ਤੁਹਾਡੇ ਕੰਸਲਟੈਂਟ ਨੂੰ ਤੁਹਾਨੂੰ ਗਾਈਡ ਕਰਨਾ ਆਉਣਾ ਚਾਹੀਦਾ, ਤੇ ਤੁਹਾਨੂੰ ਕੁਐਸਚਨਸ ਪੁੱਛਣੇ ਆਉਣੇ ਚਾਹੀਦੇ ਆ। ਜੋ ਵੀ ਮਨ ਦੇ ਵਿੱਚ ਹੈਗਾ ਤੁਸੀਂ ਪੁੱਛੋ, ਆਪਦਾ ਡਾਊਟ ਕਲੀਅਰ ਕਰੋ, ਕਿਉਂਕਿ ਡਾਊਟਸ ਕਲੀਅਰ ਕੀਤੇ ਬਿਨਾਂ ਫਾਈਲ ਲਾਓਗੇ ਤਾਂ ਫਿਰ ਕਿਤੇ ਨਾ ਕਿਤੇ ਇੱਕ ਟਰਸਟ ਬਿਲਡ ਨਹੀਂ ਹੁੰਦਾ। ਤਾਂ U L O ਦੇ ਵਿੱਚ ਜਿੰਨੇ ਅੱਜ ਤੱਕ ਮੈਂ ਫਾਈਲਸ ਪ੍ਰੋਸੈਸ ਕੀਤੀਆਂ ਨੇ, ਮੇਰਾ ਸ਼ੁਰੂ ਤੋਂ ਆਪਦੇ ਕਲਾਇੰਟਸ ਦੇ ਨਾਲ ਰਹਿ ਕੇ ਜੋ ਤੁਸੀਂ ਪੁੱਛਣਾ ਤੁਸੀਂ ਪੁੱਛ ਸਕਦੇ ਹੋ, ਜੋ ਵੀ ਡਾਊਟ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੁਹਾਡੇ ਐਕੈਡੈਮਿਕਸ ਦੀ, ਠੀਕ ਹੈ ਜੀ। ਜੇ ਤੁਸੀਂ ਟੈਂਥ ਪਲੱਸ ਟੂ ਕੀਤੀ ਹੈ ਤਾਂ ਟੈਂਥ ਦਾ ਸਰਟੀਫਿਕੇਟ ਲੱਗ ਜਾਊਗਾ, ਟਵੈਲਥ ਦਾ ਸਰਟੀਫਿਕੇਟ ਲੱਗ ਜਾਊਗਾ। ਜੇ ਗ੍ਰੈਜੂਏਸ਼ਨ ਕੀਤੀ ਹੈ ਤਾਂ ਡੀਐਮਸੀਜ਼ ਲੱਗ ਜਾਣਗੀਆਂ ਤੇ ਤੁਹਾਡਾ ਜਿਹੜਾ ਡਿਗਰੀ ਸਰਟੀਫਿਕੇਟ ਆ ਉਹ ਲੱਗ ਜਾਊਗਾ। ਆਧਾਰ ਕਾਰਡ, ਪੈਨ ਕਾਰਡ ਤਾਂ ਲੱਗਣੇ ਹੀ ਲੱਗਣੇ ਆ ਜੀ ਤੁਹਾਡੇ, ਠੀਕ ਹੈ ਜੀ। ਉਸ ਤੋਂ ਬਾਅਦ ਬੈਂਕ ਡਿਟੇਲਸ ਦੀ ਆਪਾਂ ਗੱਲ ਕਰੀਏ, ਫਾਈਨੈਂਸ਼ੀਅਲਸ ਤੇ ਆ ਗਏ ਆਪਾਂ। ਬੈਂਕ ਡਿਟੇਲਸ ਦੇ ਵਿੱਚ ਵੈਸੇ ਛੇ ਮੰਥਸ ਦੀ ਸਟੇਟਮੈਂਟ ਜਿਹੜੀ ਆ ਉਹ ਮੰਗੀ ਜਾਂਦੀ ਆ, ਬਟ ਮਿਨੀਮਮ ਤੁਸੀਂ ਤਿੰਨ ਮਹੀਨੇ ਵੀ ਲਾ ਸਕਦੇ ਹੋ। ਵੈਸੇ ਛੇ ਮੰਥਸ ਦੀ ਲਾਓਗੇ ਤਾਂ ਇੱਕ ਜ਼ਿਆਦਾ ਬੈਨੀਫਿਟ ਆ। ਹੁਣ ਜਿਵੇਂ ਮੈਂ ਪਿੱਛੇ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਬੈਂਕ ਸਟੇਟਮੈਂਟ ਆ ਜੇ ਤੁਸੀਂ ਪ੍ਰਿੰਟ ਕਰਾ ਕੇ ਕੱਲੇ ਕੱਲੇ ਪੇਜ ਤੇ ਸਟੈਂਪ ਲਾ ਕੇ ਲਾਉਂਦੇ ਤਾਂ ਇੰਨਾ ਥੱਬਾ ਬਣ ਜਾਊਗਾ, ਤੇ ਉਹਨੂੰ ਜਦੋਂ ਤੁਸੀਂ ਸਕੈਨ ਕਰਵਾਓਗੇ ਤਾਂ ਉਹਦੀ ਪੀਡੀਐਫ ਦੀ ਜਿਹੜੀ ਐਮਬੀ ਆ, ਸਟੋਰੇਜ ਫਾਈਲ ਆ, ਉਹ ਵੀ ਜ਼ਿਆਦਾ ਬਣੂਗੀ। ਉਹਨੂੰ ਘੱਟ ਕਰਨ ਵਾਸਤੇ ਉਹਨੂੰ ਕੰਪਰੈਸ ਕਰੋਗੇ, ਕੰਪਰੈਸ ਕਰਨ ਦੇ ਨਾਲ ਉਹਦੀ ਕੁਆਲਿਟੀ ਘਟੂਗੀ। ਕੋਸ਼ਿਸ਼ ਕਰੋ, ਜੇ ਸਟੇਟਮੈਂਟ ਵੱਧ ਟਾਈਮ ਦੀ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਡਿਜੀਟਲ ਪੀਡੀਐਫ ਦੇ ਵਿੱਚ ਦੇ ਦਿਓ, ਡਿਜੀਟਲ ਪੀਡੀਐਫ ਦੇ ਵਿੱਚ ਦੇ ਦਿਓ। ਨੈਟ ਬੈਂਕਿੰਗ ਤੁਹਾਡੇ ਕੋਲ ਚੱਲਦੀ ਆ, ਅੱਜ ਕੱਲ੍ਹ ਸਾਰਿਆਂ ਕੋਲ ਚੱਲਦੀ ਆ, ਆਪਦੀ ਸਟੇਟਮੈਂਟ ਡਿਜੀਟਲ ਪੀਡੀਐਫ ਦੇ ਵਿੱਚ ਦੇ ਦਿਓ। ਤਾਂ ਉਹ ਡਿਜੀਟਲ ਪੀਡੀਐਫ ਜਿਹੜੀ ਆ ਤੁਹਾਨੂੰ ਹੈਲਪ ਕਰੂਗੀ ਕਿ ਤੁਹਾਡੀਆਂ ਫਾਈਲਾਂ ਕੰਪਰੈਸ ਨਹੀਂ ਹੋਣਗੀਆਂ, ਤੁਹਾਡੀ ਸਗੋਂ ਸਟੇਟਮੈਂਟ ਦੀ ਇੱਕ ਬਹੁਤ ਵਧੀਆ ਕਲੈਰਿਟੀ ਹੋਊਗੀ। ਮਿਨੀਮਮ ਤਿੰਨ ਮੰਥਸ ਦੀ, ਮੈਕਸਿਮਮ ਛੇ ਮੰਥਸ ਦੀ, ਠੀਕ ਹੈ ਜੀ। ਤਾਂ ਸਟੇਟਮੈਂਟ ਤੁਹਾਡੀ ਜਿਹੜੀ ਆ ਉਹ ਲੱਗੂਗੀ। ਤੇ ਉਸ ਤੋਂ ਬਾਅਦ bank balance certificate. Bank balance certificate ਕਿੰਨੇ ਦਾ ਹੋਣਾ ਚਾਹੀਦਾ? ਬੈਂਕ ਬੈਲੈਂਸ ਸਰਟੀਫਿਕੇਟ ਕੋਸ਼ਿਸ਼ ਕਰੋ ਕਿ ਮਿਨੀਮਮ ਛੇ ਲੱਖ ਦਾ ਹੋਵੇ ਹੀ ਹੋਵੇ, ਠੀਕ ਹੈ ਜੀ। ਪਰ ਬਹੁਤ ਸਾਰੇ ਐਕਸੈਪਸ਼ਨਲ ਕੇਸਿਸ ਇਦਾਂ ਦੇ ਹੋਏ ਆ ਜਿੱਥੇ ਚਾਰ ਲੱਖ, ਤਿੰਨ ਲੱਖ ਫੰਡ ਤੇ ਵੀ ਵੀਜ਼ੇ ਆਏ ਆ। ਬਟ ਜੇ ਤੁਹਾਡੇ ਕੋਲ ਫੰਡਸ ਜੈਨੂਅਨ ਆ, ਕੀਪ your profile genuine, ਛੇ ਲੱਖ ਦੇ ਫੰਡ ਜਿਹੜੇ ਆ ਉਹ ਮਿਨੀਮਮ ਸ਼ੋ ਕਰੋ ਹੀ ਕਰੋ, ਰਿਗਾਰਡਲੈਸ ਆਫ ਵੀਜ਼ਾ ਆਊਗਾ ਨਹੀਂ ਆਊਗਾ, ਆਪਦੇ ਵੱਲੋਂ ਫਾਈਨੈਂਸ਼ੀਅਲ ਸਟੇਟਸ ਆਪਦਾ ਕੰਪਲੀਟ ਕਰੋ। ਦੋ ਡਾਕੂਮੈਂਟਸ ਬੈਂਕ ਦੇ ਹੋ ਗਏ। ਹੁਣ ਜਦੋਂ ਇਹ ਦੋ ਬੈਂਕ ਬੈਲੈਂਸ ਸਰਟੀਫਿਕੇਟ ਹੋ ਗਿਆ, ਫੰਡ ਰੱਖ ਲਏ, ਉਸ ਤੋਂ ਬਾਅਦ ਸੀਏ ਰਿਪੋਰਟ ਤੇ ਆਓ। ਸੀਏ ਰਿਪੋਰਟ ਦੇ ਵਿੱਚ ਕੀ ਹੁੰਦਾ? ਸੀਏ ਰਿਪੋਰਟ ਕਿੱਥੋਂ ਬਣਦੀ ਹੈ? ਚਾਰਟਰਡ ਅਕਾਊਂਟੈਂਟ ਤੋਂ ਬਣਦੀ ਹੈ, ਠੀਕ ਹੈ। ਇਹ ਇਹ ਲੋਕ ਤੁਹਾਡੀਆਂ ਰਿਟਰਨਾਂ ਵੀ ਭਰ ਸਕਦੇ ਆ, ਸੀਏ ਰਿਪੋਰਟ ਵੀ ਬਣਾ ਕੇ ਦੇ ਸਕਦੇ ਆ। ਸੀਏ ਰਿਪੋਰਟ ਜਦੋਂ ਬਣਾਉਣੀ ਆ, ਕੱਲਾ ਕੱਲਾ ਘਰ ਦਾ ਐਸੈਟ ਜਿਹੜਾ ਵਾ, ਗੱਡੀ, ਮੋਟਰਸਾਈਕਲ, ਉਹਨਾਂ ਦੀਆਂ ਆਰਸੀਜ਼ ਉਹਨਾਂ ਨੂੰ ਦਿਓ। ਪ੍ਰਾਪਰਟੀ ਦੇ ਜਿੰਨੇ ਕਾਗਜ਼ ਆ ਉਹ ਸਾਰੇ ਉਹਨਾਂ ਨੂੰ ਦਿਓ, ਚਾਹੇ ਉਹ ਤੁਹਾਡੇ ਦਾਦਾ ਜੀ ਦੇ ਨਾਮ ਤੇ ਆ ਜਾਂ ਤੁਹਾਡੇ ਪਿਤਾ ਜੀ ਦੇ ਨਾਮ ਤੇ ਆ, ਮਾਤਾ ਜੀ ਦੇ ਨਾਮ ਤੇ ਆ, ਉਹ ਸਾਰੇ ਉਹਨਾਂ ਨੂੰ ਦਿਓ। ਤੁਹਾਡੇ ਨਾਮ ਤੇ ਪੈਲੀ ਆ, ਤੁਹਾਡੇ ਨਾਮ ਤੇ ਕੋਈ ਜ਼ਮੀਨ ਆ ਜਾਂ ਕੋਈ ਗੱਡੀ ਮੋਟਰਸਾਈਕਲ ਆ ਜਾਂ ਕੋਈ ਐਫ ਡੀ ਆ, ਉਹ ਵੀ ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਦਿਓ। ਇੱਕ ਟੋਟਲ ਬਣਾ ਕੇ ਤੁਹਾਡੇ ਸੀਏ ਰਿਪੋਰਟ ਦੇ ਵਿੱਚ ਤੁਹਾਡੀ ਨੈਟ ਵਰਥ ਦੱਸਣਗੇ। ਨੈਟ ਵਰਥ ਪੰਜਾਬੀ ਦੇ ਵਿੱਚ ਕੀ ਹੁੰਦੀ ਆ? ਨੈਟ ਵਰਥ ਹੁੰਦੀ ਆ ਕਿ ਤੁਹਾਡੇ ਨਾਮ ਤੇ ਕਿੰਨੇ ਵੈਲਿਊ ਦੇ ਐਸੈਟਸ ਆ, ਤੁਹਾਡੀ ਵਰਥ ਕੀ ਹੈ, ਤੁਹਾਡੀ ਇੱਕ ਹਿਸਾਬ ਨਾਲ ਆਪਾਂ ਇਨਡਾਇਰੈਕਟ ਕਹਿ ਲਈਏ ਕਿ ਕੀਮਤ ਕੀ ਆ ਤੁਹਾਡੀ ਤੁਹਾਡੀ ਤੁਸੀਂ ਕਿੰਨ ਤੁਹਾਡੀ ਫੈਮਿਲੀ ਦੇ ਵਿੱਚ ਜਿੰਨਾ ਵੀ ਤੁਸੀਂ ਕਮਾਇਆ, ਉਹਦੀ ਇੱਕ ਸੀਏ ਰਿਪੋਰਟ ਦੇ ਵਿੱਚ ਇੱਕ ਪੋਜੀਸ਼ਨ ਕਲੀਅਰ ਕੀਤੀ ਜਾਂਦੀ ਕਿ ਇਹਨਾਂ ਦੀ ਵਰਥ ਜਿਹੜੀ ਆ ਉਹ ਇੱਕ ਸੀਆਰ ਦੀ, ਇੱਕ ਕਰੋੜ ਦੀ ਆ, ਦੋ ਕਰੋੜ ਦੀ ਆ, ਪੰਜਾਹ ਲੱਖ ਦੀ ਆ, ਤੀਹ ਲੱਖ ਦੀ ਆ, ਪੱਚੀ ਲੱਖ ਦੀ ਆ, ਠੀਕ ਹੈ ਜੀ। ਕੀਪ it genuine. ਜਿੰਨੇ ਵੀ ਇਹ ਡਾਕੂਮੈਂਟਸ ਲਾਓਗੇ, ਕੱਲੇ ਕੱਲੇ ਦਾ ਮੈਂਸ਼ਨ ਕਰਾਓ। ਪਲੱਸ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਹੀ ਪ੍ਰਾਪਰਟੀ ਵੈਲਿਊਏਸ਼ਨਸ ਐਡ ਹੋ ਜਾਣੀ ਹੈ, ਠੀਕ ਹੈ। ਇਹਦੇ ਵਿੱਚ ਹੀ ਗੋਲਡ ਬਿੱਲ ਐਡ ਹੋ ਜਾਣਾ। ਜੇ ਗੋਲਡ ਪੰਜ ਲੱਖ ਤੋਂ ਜ਼ਿਆਦਾ ਤਾਂ ਫਿਰ ਗੋਲਡ ਬਿੱਲ ਦੀ ਲੋੜ ਆ, ਜੇ ਪੰਜ ਲੱਖ ਤੋਂ ਘੱਟ ਆ ਫਿਰ ਗੋਲਡ ਬਿੱਲ ਦੀ ਰਿਕੁਆਇਰਮੈਂਟ ਨਹੀਂ ਰਹਿੰਦੀ। ਤੇ ਫਿਰ ਆਈਟੀਆਰਸ, ਪਿਛਲੇ ਦੋ ਸਾਲਾਂ ਦੀਆਂ ਰਿਟਰਨਾਂ ਵੀ ਲਾਓ, ਠੀਕ ਹੈ ਜੀ। ਰਿਟਰਨਾਂ ਜਿਹੜੀਆਂ ਵਾ ਉਹਦਾ ਵੇਰਵਾ ਜਿਹੜਾ ਆ ਉਹ ਸੀਏ ਰਿਪੋਰਟ ਦੇ ਵਿੱਚ ਪਵਾਓ। ਸੀਏ ਰਿਪੋਰਟ ਦੇ ਵਿੱਚ ਰਿਟਰਨਸ ਬਾਰੇ ਵੀ ਲਿਖਿਆ ਕਿ ਇਹਨਾਂ ਦੀ ਐਨੂਅਲ ਇਨਕਮ ਇੰਨੀ ਹੈ, ਕਿੱਥੋਂ ਆਉਂਦੀ ਹੈ, ਬਿਜ਼ਨਸ ਤੋਂ ਆਉਂਦੀ ਆ ਜਾਂ ਜੌਬ ਤੋਂ, ਜੌਬ ਕਰਦੇ ਆ, ਕੀ ਇਹਨਾਂ ਦਾ ਸੋਰਸ ਆਫ ਇਨਕਮ ਕੀ ਹੈ, ਐਗਰੀਕਲਚਰ ਕਰਦੇ ਆ, ਇਹ ਚੀਜ਼ ਆ। ਤਾਂ ਇਨਕਮ, ਤੇ ਐਸੈਟਸ, ਇਹ ਸਾਰਿਆਂ ਨੂੰ ਮਿਲਾ ਕੇ ਤੁਹਾਡਾ ਇੱਕ ਫਾਈਨੈਂਸ਼ੀਅਲ ਓਵਰਵਿਊ ਬਣ ਜਾਂਦਾ, ਤੁਹਾਡੀ ਇੱਕ ਫੋਟੋ ਬਣ ਜਾਂਦੀ ਹੈ ਕਿ ਫਾਈਨੈਂਸ਼ੀਅਲੀ ਇਹ ਬੰਦਾ ਸਟਰੋਂਗ ਆ। ਐਂਡ ਕੋਸ਼ਿਸ਼ ਕਰੋ ਡਾਕੂਮੈਂਟਸ ਜਿਹੜੇ ਆ, ਮੈਂ ਫੇਰ ਰਿਪੀਟ ਕਰਦਾ ਕਿ ਉਹਨਾਂ ਨੂੰ ਕਲੀਅਰ ਰੱਖੋ, ਕਨਫਿਊਜ਼ ਨਾ ਕਰੋ ਕਿਸੇ ਵੀ ਚੀਜ਼ ਨੂੰ। ਤੁਹਾਡੇ ਇਹ ਸਾਰੇ ਡਾਕੂਮੈਂਟਸ ਦੇ ਵਿੱਚ ਇੱਕ ਲਿੰਕ ਹੋਣਾ ਚਾਹੀਦਾ। I T R ਦੇ ਵਿੱਚ ਜੋ ਵੈਲਿਊ ਹੈਗੀ ਉਹੀ ਸੀ ਰਿਪੋਰਟ ਦੇ ਵਿੱਚ ਹੋਵੇ, ਨਾ ਕਿ ਸੀ ਰਿਪੋਰਟ ਦੇ ਵਿੱਚ ਵੱਧ ਹੋਵੇ, I T R ਦੇ ਵਿੱਚ ਘੱਟ ਹੋਵੇ, ਫਿਰ ਦੋਵਾਂ 'ਚ ਮੈਚ ਨਹੀਂ ਹੋਣਾ ਤੇ ਵੀਜ਼ਾ ਆਫੀਸਰ ਨੂੰ ਇਸੇ ਕਨਫਿਊਜ਼ਨ ਤੇ ਉਹਨੇ ਫਾਈਲ ਜਿਹੜੀ ਉਹ ਕੈਨਸਲ ਕਰ ਦੇਣੀ ਹੈ ਤੇ ਹੋ ਸਕਦਾ ਉਹਦੇ ਤੇ ਇਨਕੁਆਇਰੀ ਵੀ ਬੈਠੇ, but most of the times ਜਿਹੜੇ VISITOR VISAS ਉਹ ਰਿਫਿਊਜ਼ ਇਸ ਕਰਕੇ ਹੁੰਦੇ ਆ। ਤਾਂ ਪ੍ਰਾਪਰਟੀ ਵੈਲਿਊਏਸ਼ਨਸ ਦੀ ਵੈਲਿਊ ਚੈੱਕ ਕਰੋ ਕਿ ਸੀ ਰਿਪੋਰਟ ਦੇ ਵਿੱਚ ਸਹੀ ਪਾਈ ਆ, ਗੋਲਡ ਬਿੱਲ ਦੀ ਚੈੱਕ ਕਰੋ ਕਿ ਗੋਲਡ ਸਹੀ ਪਾਇਆ, ਬਾਕੀ ਐਸੈਟਸ ਦੀ ਜਿਹੜੀ value according to time with depreciation. Depreciation ਕੀ ਹੁੰਦੀ ਆ? ਕਿ ਕੋਈ ਐਸੈਟ ਆ, ਉਹਦੀ ਡੈਪਰੀਸ਼ੀਏਟਡ ਵੈਲਿਊ ਘਟਾ ਘਟੂ ਕੇ ਉਹ ਪਾਉਣਗੇ, ਉਹ ਤੁਹਾਨੂੰ ਦੱਸਣਗੇ ਕਿ ਅੱਜ ਤੁਹਾਡੇ ਟਰੈਕਟਰ ਦੀ ਆਹ ਵੈਲਿਊ ਆ, ਗੱਡੀ ਦੀ ਆਹ ਵੈਲਿਊ ਆ। That goes fine, ਉਹ ਠੀਕ ਆ, ਬਟ ਇਹਨਾਂ ਚੀਜ਼ਾਂ ਦਾ ਜ਼ਿਆਦਾ ਧਿਆਨ ਰੱਖਣਾ। ਆਈਟੀਆਰਸ ਹੋ ਗਈਆਂ ਤੁਹਾਡੀਆਂ, ਆਈਟੀਆਰਸ ਦੋ ਸਾਲਾਂ ਦੀਆਂ। ਆਈਟੀਆਰ ਦੇ ਵਿੱਚ ਇੱਕ ਤਾਂ ਫਸਟ ਪੇਜ ਹੁੰਦਾ, ਮੈਂ ਇਹਨੂੰ ਸਿੰਪਲ ਭਾਸ਼ਾ ਦੇ ਵਿੱਚ ਦੱਸ ਰਿਹਾ। ਨੰਬਰ ਦੋ ਤੇ ਇੱਕ ਦੂਜਾ ਪੇਜ ਵੀ ਹੁੰਦਾ ਜਿਹਦੇ ਤੇ ਸਾਰੀਆਂ ਡਿਟੇਲਾਂ ਲਿਖੀਆਂ ਹੁੰਦੀਆਂ, ਉਹਨੂੰ ਕਹਿੰਦੇ ਆ ਕੰਪਿਊਟੇਸ਼ਨ। ਠੀਕ ਹੈ ਜੀ, ਕੰਪਿਊਟੇਸ਼ਨ ਕੰਪਿਊਟੇਸ਼ਨ ਦੇ ਵਿੱਚ ਸਾਰੀ ਡਿਟੇਲ ਮੈਂਸ਼ਨ ਹੁੰਦੀ ਹੈ। ਕਈ ਵਾਰੀ ਮੈਂ ਦੇਖਿਆ ਫਾਈਲਸ ਦੇ ਵਿੱਚ ਜਦੋਂ ਕਸਟਮਰ ਫਾਈਲ ਲੈ ਕੇ ਆਉਂਦਾ ਕਿ ਮੇਰੀ ਰਿਫਿਊਜ਼ਲ ਆਈ ਸੀ, ਆ ਡਾਕੂਮੈਂਟ ਸੀਗੇ ਮੇਰੇ, ਕੰਪਿਊਟੇਸ਼ਨ ਨਹੀਂ ਲੱਗੀ ਹੁੰਦੀ। ਕੰਪਿਊਟੇਸ਼ਨ ਵੀ ਜ਼ਰੂਰੀ ਹੈ। ਐਂਡ ਕੋਸ਼ਿਸ਼ ਕਰੋ ਜਿਹੜੇ ਤੁਹਾਡੇ ਆਈਟੀਆਰਸ ਆ ਇਹ ਵੀ ਡਿਜੀਟਲ ਪੀਡੀਐਫ ਦੇ ਵਿੱਚ ਹੋਣ, ਇਹਨਾਂ ਨੂੰ ਪ੍ਰਿੰਟ ਭਾਵੇਂ ਨਾ ਹੀ ਕਰਾਓ, ਡਿਜੀਟਲ ਪੀਡੀਐਫ ਦੇ ਵਿੱਚ ਹੋਣ ਤਾਂ ਬੈਟਰ ਆ। ਜਾਂ ਫਿਰ ਜੇ ਸਕੈਨ ਕਰਵਾ ਲਿਆ ਤਾਂ ਉਹਨੂੰ ਕੋਸ਼ਿਸ਼ ਕਰੋ ਕਿ ਕੰਪਰੈਸ ਕਰ ਦਿਓ ਉਸ ਹੱਦ ਤੱਕ ਕਿ ਇਹਦੀ ਐਮਬੀ ਜਿਹੜੀ ਆ ਉਹ ਘੱਟ ਹੋਵੇ। ਬਹੁਤ ਜ਼ਰੂਰੀ ਆ, ਵਾਰੀ-ਵਾਰੀ ਮੈਂ ਤੁਹਾਨੂੰ ਦੱਸ ਰਿਹਾ। ਇੱਥੋਂ ਤੱਕ ਕਲੀਅਰ ਹੋ ਗਿਆ। ਹੁਣ ਉਸ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਤੁਹਾਡੇ ਅਗਲੇ ਡਾਕੂਮੈਂਟਸ ਤੇ। ਠੀਕ ਹੈ ਜੀ, ਅਕਾਊਂਟ ਸਟੇਟਮੈਂਟ ਬਾਰੇ ਆਪਾਂ ਗੱਲ ਕੀਤੀ, ਬੈਂਕ ਬੈਲੈਂਸ ਸਰਟੀਫਿਕੇਟ ਬਾਰੇ ਆਪਾਂ ਗੱਲ ਕੀਤੀ। ਹੁਣ ਆ ਗਈ ਤੁਹਾਡੀ ਆਕਿਊਪੇਸ਼ਨ, ਜੌਬ ਆਕਿਊਪੇਸ਼ਨ। ਜੇ ਤਾਂ ਤੁਸੀਂ ਜੈਨੂਅਨਲੀ ਇੱਕ ਜੌਬ ਕਰਦੇ ਹੋ, ਚਾਹੇ ਉਹ ਪ੍ਰਾਈਵੇਟ ਸੈਕਟਰ ਹੈ ਜਾਂ ਪਬਲਿਕ ਸੈਕਟਰ ਹੈ, ਸਰਕਾਰੀ ਨੌਕਰੀ ਹੈ ਜਾਂ ਪ੍ਰਾਈਵੇਟ ਹੈ, ਸੈਲਰੀ ਅਕਾਊਂਟ 'ਚ ਲੈਂਦੇ ਹੋ, ਫੇਰ ਹੀ ਜੌਬ ਸ਼ੋਅ ਕਰੋ। ਜੇ ਤੁਸੀਂ ਫ੍ਰੀ ਹੋ, ਜੌਬ ਨਹੀਂ ਕਰਦੇ, ਤਾਂ ਫਿਰ ਜੌਬ ਦੇ ਡਾਕੂਮੈਂਟਸ ਬਣਵਾ ਕੇ ਆਪਦੀ ਫਾਈਲ ਦਾ ਜਿਹੜਾ ਹੈਗਾ ਸੱਤਿਆਨਾਸ਼ ਉਹ ਨਾ ਕਰੋ। ਬਹੁਤ ਵਾਰੀ ਮੈਂ ਆਪਦੇ ਕਲਾਇੰਟਸ ਨੂੰ ਇਹ ਚੀਜ਼ ਸਮਝਾ ਚੁੱਕਿਆ ਕਿ ਸੈਲਰੀ ਕੈਸ਼ ਇਨ ਹੈਂਡ ਦਾ ਜਿਹੜਾ ਪ੍ਰਭਾਵ ਆ ਉਹ ਇੰਨਾ ਪੋਜ਼ਿਟਿਵ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? Because ਉਹਦਾ ਇੱਕ ਜੈਨੂਇਨ ਪ੍ਰੂਫ ਨਹੀਂ ਹੁੰਦਾ। ਜੇ ਤੁਸੀਂ ਜੌਬ ਕਰਦੇ ਹੋ ਕਿਤੇ, ਤੁਹਾਡੀ ਸੈਲਰੀ ਅਕਾਊਂਟ ਦੇ ਵਿੱਚ ਆਉਂਦੀ ਆ, ਉਸੇ ਬੇਸਿਸ ਤੇ ਆਪਦੀ ਆਈਟੀਆਰ ਭਰ ਦਿਓ, ਉਸੇ ਬੇਸਿਸ ਤੇ ਆਪਦੇ ਜਿਹੜੇ ਇਹ ਡਾਕੂਮੈਂਟਸ ਆ, ਜੌਬ ਲੈਟਰ, ਐਕਸਪੀਰੀਅੰਸ ਲੈਟਰ, ਇਹ ਲਾਓ, ਐਨਓਸੀ ਲਾਓ। ਠੀਕ ਹੈ ਜੀ। ਤੇ ਜਿਹੜੇ ਗਵਰਨਮੈਂਟ EMPLOYEES ਆ ਉਹਨਾਂ ਦਾ ਫਾਰਮ ਨੰਬਰ ਸੋਲਾਂ, ਆਈਡੀ ਕਾਰਡ ਤੇ ਅਕਾਊਂਟ ਸਟੇਟਮੈਂਟ, ਇਹ ਤਿੰਨ ਚੀਜ਼ਾਂ ਲੱਗਦੀਆਂ ਨੇ। ਫਾਰਮ ਨੰਬਰ ਸੋਲਾਂ, ਗਵਰਨਮੈਂਟ ਦਾ ਆਈਡੀ ਕਾਰਡ, ਠੀਕ ਹੈ ਜੀ, ਤੇ ਤੁਹਾਡਾ ਅਕਾਊਂਟ ਦੀ ਸਟੇਟਮੈਂਟ। ਠੀਕ ਹੋ ਗਿਆ ਜੀ। ਤਾਂ ਇਹ ਸਾਰੇ ਡਾਕੂਮੈਂਟਸ ਜਿਹੜੇ ਆ ਤੁਹਾਨੂੰ ਇੱਥੇ ਕਰਨੇ ਪੈਂਦੇ ਆ ਕਲੀਅਰ ਕਿ ਹਾਂਜੀ ਆਹ ਮੈਂ ਲਾ ਰਿਹਾ। ਉਸ ਤੋਂ ਬਾਅਦ ਠੀਕ ਹੈ ਜੀ, ਜੇ ਆਪਾਂ ਗੱਲ ਕਰੀਏ, ਸੈਲਰੀ ਸਲਿੱਪਸ ਹੋ ਗਈਆਂ, ਜੌਬ ਲੈਟਰ ਜਾਂ ਐਕਸਪੀਰੀਅੰਸ ਲੈਟਰ ਜਾਂ ਫਿਰ ਐਨਓਸੀ। ਐਨਓਸੀ ਹੁੰਦਾ ਨੋ ਆਬਜੈਕਸ਼ਨ ਸਰਟੀਫਿਕੇਟ, ਠੀਕ ਹੈ ਜੀ। ਜਿਹੜੇ ਵੀ ਬੰਦੇ ਨੌਕਰੀ ਪੇਸ਼ੇ ਦੇ ਵਿੱਚ ਨੇ, ਉਹਨਾਂ ਨੂੰ ਪਤਾ ਹੁੰਦਾ, ਠੀਕ ਹੈ ਜੀ, ਨੋ ਆਬਜੈਕਟਿਵ ਜਾਂ ਨੋ ਆਬਜੈਕਸ਼ਨ ਲੈਟਰ, ਠੀਕ ਹੈ ਜੀ। ਕੋਈ ਆਬਜੈਕਸ਼ਨ ਨਹੀਂ ਵੀ ਇਹ ਬੰਦਾ ਇੰਨੇ ਤੋਂ ਇੰਨੇ ਕੈਨੇਡਾ ਦੇ ਲਈ ਅਪਲਾਈ ਕਰਦਾ ਪਿਆ ਤੇ ਕੰਪਨੀ ਨੂੰ ਕੋਈ ਆਬਜੈਕਸ਼ਨ ਨਹੀਂ ਹੈਗੀ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਖੇਤੀਬਾੜੀ ਦੀ, ਤਾਂ ਖੇਤੀਬਾੜੀ ਜਿਹੜਾ ਆ, ਠੀਕ ਹੈ, ਇਹ ਜਿਹੜਾ ਤੁਹਾਨੂੰ ਐਨਓਸੀ ਮਿਲਦੀ ਹੈ, ਮਿਲਦੀ ਹੈ ਇਨਵੀਟੇਸ਼ਨ ਲੈਟਰ ਦੇ ਬਿਹਾਫ ਤੇ। ਇਹਦੇ ਵਿੱਚ ਵੀ ਮੈਚ ਹੋਵੇ, ਜਿੰਨੀ ਤੁਸੀਂ ਐਨਓਸੀ ਦੇ ਵਿੱਚ ਦਿਨ ਲਿਖਾ ਰਹੇ ਹੋ, ਉਹ ਇਨਵੀਟੇਸ਼ਨ ਦੇ ਬੇਸ ਤੇ ਲਿਖੇ ਜਾਣੇ ਆ। ਜਿੰਨੀ ਇਨਵੀਟੇਸ਼ਨ ਦੇ ਵਿੱਚ ਕਿ ਮੇਰੇ ਮਾਤਾ ਪਿਤਾ ਨੇ ਇੰਨੇ ਤੋਂ ਇੰਨੇ ਰਹਿਣਾ, ਤਾਂ ਜੇ ਪਿਤਾ ਜੀ ਨੌਕਰੀ ਕਰਦੇ ਆ ਤਾਂ ਫਿਰ ਉਹਨਾਂ ਦੀ ਐਨਓਸੀ ਤੇ ਉਨੇ ਹੀ ਲਿਖਿਆ ਜਾਊਗਾ। ਜੇ ਮੰਨ ਲਓ ਫੋਰ ਐਗਜ਼ਾਮਪਲ ਜੇ ਬॉयਫ੍ਰੈਂਡ ਨੌਕਰੀ ਕਰਦਾ ਵਾ, ਤਾਂ ਉਹਦੀ ਐਨਓਸੀ ਤੇ ਉਨੇ ਡੇਜ਼ ਲਿਖੇ ਜਾਣਗੇ ਜਿੰਨੇ ਇਨਵੀਟੇਸ਼ਨ ਲੈਟਰ ਤੇ ਲਿਖੇ ਹੋਏ ਆ। ਤਾਂ ਇੱਕ ਸਿੰਕ ਜਿਹੜਾ, ਇੱਕ ਲਿੰਕ ਆ, ਉਹ ਬਣਾ ਕੇ ਚੱਲਣਾ ਪਊਗਾ ਤੁਹਾਨੂੰ। ਐਗਰੀਕਲਚਰ ਦੇ ਵਿੱਚ ਜੇ ਫਾਰਮ ਲੱਗਣਗੇ ਜੀ, ਡਿਜੀਟਲ ਪੀਡੀਐਫ, ਜਮਾਬੰਦੀ ਜਿਹੜੀ ਆ ਉਹਨੂੰ ਇੰਗਲਿਸ਼ 'ਚ ਟਰਾਂਸਲੇਟ ਕਰਾ ਲਓ ਤੇ ਨੋਟਰੀ ਅਟੈਸਟਡ ਕਰਵਾ ਲਓ, ਠੀਕ ਹੈ ਜੀ। ਤੇ ਨਾਲ ਦੀ ਨਾਲ ਪੰਜਾਬੀ ਤੇ ਇੰਗਲਿਸ਼ ਦੋਵੇਂ ਲਾ ਸਕਦੇ ਹੋ ਤੁਸੀਂ, ਦੋਵੇਂ ਲਾ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੁਹਾਡੀ, ਇੱਥੇ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੂੰਗਾ, ਸੌਰੀ, ਜੇ ਤੁਸੀਂ ਬਿਜ਼ਨਸ ਕਰਦੇ ਹੋ, ਬਿਜ਼ਨਸ ਦੇ ਜਿਹੜੇ ਡਾਕੂਮੈਂਟਸ ਆ ਉਹਦੇ ਵਿੱਚ ਤੁਹਾਨੂੰ ਕੀ ਕੀ ਚਾਹੀਦਾ ਜੇ ਬਿਜ਼ਨਸ ਕਰਦੇ ਹੋ? ਤਾਂ ਇੱਕ ਐਮਐਸਐਮਈ। ਐਮਐਸਐਮਈ ਕੀ ਹੁੰਦਾ? ਉਦਯੋਗ ਸਰਟੀਫਿਕੇਟ। ਖਾਸ ਕਰਕੇ ਜਿਹੜੇ ਬੰਦੇ ਡੇਅਰੀ ਫਾਰਮਿੰਗ ਕਰਦੇ ਆ, ਤਾਂ ਉਦਯੋਗ ਸਰਟੀਫਿਕੇਟ ਹੁੰਦਾ। ਇਹ ਦਸਾਂ ਮਿੰਟਾਂ ਦੇ ਵਿੱਚ ਖੁੱਲ ਜਾਂਦਾ, ਕਿਸੇ ਵੀ ਇੰਟਰਨੈਟ ਕੈਫੇ ਤੇ ਚਲੇ ਜਾਓ। ਉਹਦੇ ਨਾਲ ਲੈਟਰ ਹੈਡ, ਸਟੈਂਪ ਤੇ ਵਿਜ਼ਿਟਿੰਗ ਕਾਰਡ, ਇਹ ਚਾਰ ਚੀਜ਼ਾਂ ਤੁਸੀਂ ਆਪਦੀਆਂ ਬਿਜ਼ਨਸ ਦੀਆਂ ਜੇ ਲਾਉਣੀਆਂ, ਜੇ ਤੁਸੀਂ ਬਿਜ਼ਨਸ ਕਰਦੇ ਹੋ ਲਾ ਸਕਦੇ ਹੋ। ਜੇ ਜੀਐਸਟੀ ਨੰਬਰ ਹੈਗਾ ਤਾਂ ਜੀਐਸਟੀ ਨੰਬਰ ਵੀ ਲਾ ਸਕਦੇ ਹੋ, ਜੀਐਸਟੀ ਨੰਬਰ, ਠੀਕ ਹੈ ਜੀ। ਐਮਐਸਐਮਈ ਦੀ ਜਗ੍ਹਾ ਤੇ ਤੁਹਾਡੀ ਫਰਮ ਜਿਹੜੀ ਉਹ ਜੀਐਸਟੀ ਰਜਿਸਟਰਡ। ਤਾਂ ਇਹ ਚਾਰ ਜਿਹੜੇ ਡਾਕੂਮੈਂਟਸ ਆ ਬੜੇ ਮੇਨ ਆ ਜੇ ਤੁਸੀਂ ਬਿਜ਼ਨਸ ਕਰਦੇ ਹੋ, ਤਾਂ ਬਿਜ਼ਨਸ ਦੀ ਜਿਹੜੀ ਰਿਫਲੈਕਸ਼ਨ ਆ ਉਹ ਤੁਹਾਡੇ ਇਹਨਾਂ ਡਾਕੂਮੈਂਟਸ ਦੇ ਵਿੱਚ ਹੋਣੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜਿਹੜੇ ਬਾਕੀ ਡਾਕੂਮੈਂਟਸ ਆ, ਤਾਂ ਉਹਦੇ ਵਿੱਚ ਤੁਹਾਡਾ ਮਕਾਨ ਦਾ ਨਕਸ਼ਾ ਆ ਜਾਂਦਾ, ਲਾ ਸਕਦੇ ਹੋ। ਉਸ ਤੋਂ ਬਾਅਦ ਆ ਇੰਪੋਰਟੈਂਟ ਡਾਕੂਮੈਂਟ ਆ ਡਿਜੀਟਲ ਫੋਟੋ। ਇਹਦਾ ਰੇਸ਼ੋ ਮੈਂ ਸਕਰੀਨ ਤੇ ਲਿਖਿਆ ਪੈਂਤੀ ਪੰਤਾਲੀ, ਅੱਸੀ ਪਰਸੈਂਟ ਫੇਸ, ਵਾਈਟ ਬੈਕਗ੍ਰਾਉਂਡ, ਠੀਕ ਹੈ ਜੀ। ਬਰਥ ਸਰਟੀਫਿਕੇਟ ਲਗਾ ਸਕਦੇ ਹੋ, ਆਪਸ਼ਨਲ ਆ। ਤੇ ਉਸ ਤੋਂ ਬਾਅਦ ਤਿਆਰ ਹੋਣਾ ਵਾ ਤੁਹਾਡਾ financial support affidavit. Financial support affidavit ਕਚਹਿਰੀਆਂ ਦੇ ਵਿੱਚੋਂ ਬਣਦਾ ਸੌ ਰੁਪਏ ਦੇ ਸਟਾਂਪ ਤੇ, ਕਿ ਤੁਹਾਡੇ ਪੇਰੈਂਟਸ ਵੱਲੋਂ ਬਣਦਾ ਕਿ ਮੇਰਾ ਬੇਟਾ ਜਾਂ ਮੇਰੀ ਬੇਟੀ ਬਾਹਰ ਜਾ ਰਹੀ ਆ ਤਾਂ ਮੈਂ ਇਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਦਾ। ਜੇ ਦਾਦਾ ਦਾਦੀ, ਨਾਨਾ ਨਾਨੀ ਦਾ ਸੁਪਰ ਵੀਜ਼ਾ ਅਪਲਾਈ ਕਰਦੇ ਪਏ, ਉਹਦੇ ਵਿੱਚ ਵੀ ਤੁਸੀਂ ਮਦਰ ਵੱਲੋਂ ਨੋਟਰੀ ਅਟੈਸਟਡ ਕਰਵਾ ਸਕਦੇ ਹੋ। ਜੇ ਦਾਦੀ ਦਾ ਅਪਲਾਈ ਕਰ ਰਹੇ ਹੋ ਤਾਂ ਮਦਰ ਫਾਦਰ ਦੋਵਾਂ ਵੱਲੋਂ ਕਰਵਾ ਸਕਦੇ ਹੋ ਨੋਟਰੀ ਅਟੈਸਟਡ ਕਿ ਅਸੀਂ ਆਪਦੇ ਬਜ਼ੁਰਗ ਨੂੰ ਜਿਹੜਾ ਸਪੋਰਟ ਕਰਦੇ ਹਾਂ। ਤੇ ਉਹਨਾਂ ਦੀ ਫਿਰ ਨਾਲ ਜਿਹੜੇ ਜੇ ਐਲਡਰ ਆ, ਤਾਂ ਜਿਵੇਂ ਨਾਨੀ ਜੀ ਦਾ ਅਪਲਾਈ ਕਰ ਰਹੇ ਹੋ, ਤਾਂ ਕੋਸ਼ਿਸ਼ ਕਰੋ ਕਿ ਜਦੋਂ ਉਹਨਾਂ ਦਾ ਵੀਜ਼ਾ ਆ ਗਿਆ, ਉਸ ਤੋਂ ਬਾਅਦ ਇੰਸ਼ੋਰੈਂਸ ਵੀ ਟਿਕਟ ਦੇ ਨਾਲ ਕਰਵਾ ਕੇ ਜ਼ਰੂਰ ਭੇਜੋ ਜਾਂ ਪਹਿਲਾਂ ਵੀ ਕਰਵਾ ਲਓ, ਠੀਕ ਹੈ ਜੀ। ਤਾਂ ਇੰਸ਼ੋਰੈਂਸ ਦੇ ਲਈ ਮੈਂ ਤੁਹਾਨੂੰ ਇੱਕ ਵੱਖਰੀ ਵੀਡੀਓ ਦੇ ਵਿੱਚ ਗਾਈਡ ਜ਼ਰੂਰ ਕਰੂੰਗਾ, ਜਾਂ ਫਿਰ ਤੁਸੀਂ ਸਾਡੇ ਕਾਉਂਸਲਰਸ ਤੋਂ ਵੀ ਇਹਦੀ ਇਨਫੋਰਮੇਸ਼ਨ ਲੈ ਸਕਦੇ ਹੋ। ਜਦੋਂ ਤੁਸੀਂ ਖਾਸ ਕਰਕੇ ਸੁਪਰ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਵਿੱਚ ਤਾਂ ਮੈਂਡੇਟਰੀ ਆ। ਤਾਂ ਫਾਈਨੈਂਸ਼ੀਅਲ ਸਪੋਰਟ ਐਫੀਡੇਵਿਟ ਮੈਂ ਤੁਹਾਨੂੰ ਦੱਸਤਾ ਆ। ਫੈਮਿਲੀ ਇਨਫੋਰਮੇਸ਼ਨ, ਇਹ ਕਲੀਅਰ ਕਲੈਰਿਟੀ ਬਹੁਤ ਦੇਣੀ ਜ਼ਰੂਰੀ ਆ। ਪਰਿਵਾਰ ਦੇ ਵਿੱਚ ਮਾਤਾ ਪਿਤਾ, ਭੈਣ ਭਰਾ, that's it. ਇਹਨਾਂ ਸਾਰਿਆਂ ਦੇ ਨਾਮ, ਇਹਨਾਂ ਦੀ ਡੇਟ ਆਫ ਬਰਥ, ਜਨਮ ਮਿਤੀ ਤੇ ਇਹਨਾਂ ਦੀ ਆਕੂਪੇਸ਼ਨ, ਕੀ ਕੀ ਕੰਮ ਕਰਦੇ ਆ, ਠੀਕ ਹੈ। ਪਿਤਾ ਜੀ ਖੇਤੀਬਾੜੀ ਕਰਦੇ ਆ, ਮਾਤਾ ਜੀ ਹਾਊਸ ਵਾਈਫ ਨੇ, ਬ੍ਰਦਰ ਸਟੱਡੀ ਕਰਦਾ ਤੇ ਸਿਸਟਰ ਜਿਹੜੀ ਉਹ ਇਨਵਾਈਟ ਕਰਦੀ ਪਈ ਫੋਰ ਐਗਜ਼ਾਮਪਲ, ਠੀਕ ਹੈ। ਤਾਂ ਇਹ ਸਾਰੀ ਜਿਹੜੀ ਡਿਟੇਲ ਆ, ਇਹ ਜਿਹੜਾ ਬੰਦਾ ਸਪਾਂਸਰ ਕਰਦਾ, ਜੇ ਗਰਲਫ੍ਰੈਂਡ ਬॉयਫ੍ਰੈਂਡ ਆ ਤੇ ਬॉयਫ੍ਰੈਂਡ ਦੀਆਂ ਸਾਰੀਆਂ ਡਿਟੇਲਸ ਆਉਣਗੀਆਂ, ਗਰਲਫ੍ਰੈਂਡ ਦੀਆਂ ਨਹੀਂ ਆਉਣਗੀਆਂ। ਤੇ ਜੇ ਹਸਬੈਂਡ ਵਾਈਫ ਆ, ਤਾਂ ਫੇਰ ਤੁਹਾਨੂੰ ਜਿਹੜਾ ਹੈਗਾ, ਜਿਹੜਾ ਇਨ ਲਾ ਫੈਮਿਲੀ ਆ, ਉਹਦੀਆਂ ਡਿਟੇਲਸ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਤਾਂ ਇਨ ਬੋਥ ਕੇਸਿਸ ਦੇ ਵਿੱਚ ਜੇ ਮੈਂ ਗੱਲ ਕਰਾਂ, ਤਾਂ ਆਪਦੀ ਫੈਮਿਲੀ ਦੀ ਡਿਟੇਲਸ ਜਿਹੜੀਆਂ ਸਾਰੀਆਂ ਦਿਓ, ਨੇਮ, ਡੇਟ ਆਫ ਬਰਥ ਤੇ ਆਕੂਪੇਸ਼ਨ। ਉਸ ਤੋਂ ਬਾਅਦ ਤੁਹਾਡਾ ਜਿਹੜਾ ਲਾਸਟ ਤੇ ਜੇ ਕੁਝ ਰਹਿ ਜਾਂਦਾ, ਠੀਕ ਹੈ ਜੀ, ਜੇ ਤੁਸੀਂ ਲਾਉਣਾ ਚਾਹੁੰਦੇ ਹੋ। ਵੈਸੇ ਇਹ ਜਿਹੜੀ VISITOR VISA ਚੈੱਕ ਲਿਸਟ ਆ, ਇਹ ਨਾਰਮਲ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। Common law partner, girlfriend boyfriend visa ਤੇ ਚੈੱਕ ਲਿਸਟ ਕੀ ਹੁੰਦੀ ਹੈ, ਕਿੱਦਾਂ ਦੀ ਹੁੰਦੀ ਆ, ਉਹਦੇ ਤੇ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਐਕਸਪਲੇਨ ਕਰੂੰਗਾ। ਇਸ ਇਸ ਦੇ ਵਿੱਚ ਜੋ ਬੇਸਿਕ ਦੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਦੱਸ ਰਿਹਾ। ਤਾਂ ਪ੍ਰੂਫ ਆਫ ਰਿਲੇਸ਼ਨਸ਼ਿਪ ਜਿਹੜੇ ਆ, ਵੈਸੇ ਤਾਂ ਜੇ ਤੁਸੀਂ ਤੁਹਾਨੂੰ ਤੁਹਾਡੀ ਸਿਸਟਰ ਇਨਵਾਈਟ ਕਰਦੀ ਪਈ ਹੈ ਤੁਹਾਡੇ ਪਿਤਾ ਜੀ ਨੂੰ ਜਾਂ ਤੁਹਾਡੇ ਮਾਤਾ ਜੀ ਨੂੰ ਜਾਂ ਤੁਹਾਨੂੰ, ਤਾਂ ਫਿਰ ਤਾਂ ਉੱਥੇ ਬਲੱਡ ਰਿਲੇਸ਼ਨ ਹੈ, ਉੱਥੇ ਤਾਂ ਰਿਲੇਸ਼ਨਸ਼ਿਪ ਦੀ ਕੋਈ ਗੁੰਜਾਇਸ਼ ਨਹੀਂ ਹੈ ਰਹਿੰਦੀ। ਪਰ ਜੇ ਰਿਲੇਸ਼ਨਸ਼ਿਪ ਤੁਸੀਂ ਰਿਫਲੈਕਟ ਕਰਨਾ ਗਰਲਫ੍ਰੈਂਡ ਬॉयਫ੍ਰੈਂਡ ਵਾਲੇ ਕੇਸ ਦੇ ਵਿੱਚ ਜਾਂ ਫਿਰ ਫੈਮਿਲੀ ਫਰੈਂਡ ਵਾਲੇ ਕੇਸ ਦੇ ਵਿੱਚ, ਤਾਂ ਤੁਸੀਂ ਇਹਨਾਂ ਡਾਕੂਮੈਂਟਸ ਦੇ ਥਰੂ ਕਿਤੇ ਨਾ ਕਿਤੇ ਆਪਦਾ ਇੱਕ ਲਿੰਕ ਬਿਠਾ ਸਕਦੇ ਹੋ, ਠੀਕ ਹੈ। WhatsApp ਤੇ ਤੁਹਾਡੀ ਚੈਟ ਹਿਸਟਰੀ, ਠੀਕ ਹੈ ਜੀ, ਤੁਹਾਡੇ ਵੀਡੀਓ ਕਾਲ ਦੇ ਸਕਰੀਨਸ਼ਾਟ ਜਾਂ ਤੁਹਾਡਾ ਕਾਲ ਰਿਕਾਰਡ, ਕਾਲ ਦੇ ਸਕਰੀਨਸ਼ਾਟ ਵੀ ਇੰਨੇ ਟਾਈਮ ਅਸੀਂ ਗੱਲ ਕਰਦੇ ਆ, ਅਸੀਂ ਚਾਈਲਡਹੁੱਡ ਫਰੈਂਡਸ ਆ, ਤੇ ਫੋਟੋਗ੍ਰਾਫਸ ਟੁਗੇਦਰ ਜਿੱਥੇ ਵੀ ਤੁਸੀਂ ਮਿਲਦੇ ਰਹੇ ਹੋ, ਤਾਂ ਉੱਥੋਂ ਦੀ ਤੁਸੀਂ ਫੋਟੋਗ੍ਰਾਫਸ ਲਾ ਸਕਦੇ ਹੋ ਨਾਲ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜੇ ਤੁਹਾਡੀ ਪਹਿਲਾਂ ਕੋਈ ਰਿਫਿਊਜ਼ਲ ਆ ਤਾਂ ਉਹ ਰਿਫਿਊਜ਼ਲ ਲੈਟਰ ਵੀ ਦਿਓ। ਜੇ ਟਰੈਵਲ ਹਿਸਟਰੀ ਹੈਗੀ ਆ ਤਾਂ ਉਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਕਿ ਤੁਹਾਡੇ ਪਾਸਪੋਰਟ ਤੇ ਸਟੈਂਪਸ ਲੱਗੀਆਂ ਹੁੰਦੀਆਂ ਨੇ, ਠੀਕ ਹੈ ਜੀ, ਤਾਂ ਉਹ ਪੇਜਿਸ ਜਿਹੜੇ ਆ ਉਹ ਚੰਗੀ ਤਰ੍ਹਾਂ ਸਕੈਨ ਕਰਕੇ ਆਪਦੇ ਕੰਸਲਟੈਂਟ ਨੂੰ ਦਿਓ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਉਹਨਾਂ ਡਾਕੂਮੈਂਟਸ ਦੀ ਜਿਹੜੇ ਤੁਸੀਂ VISITOR VISA ਦੇ ਵਿੱਚ ਲਾਉਣੇ ਆ, ਕਿਵੇਂ ਲਾਉਣੇ ਆ, ਕਿੱਥੋਂ ਲਾਉਣੇ, ਮੈਂ ਸਾਰੀ ਚੀਜ਼ ਤੁਹਾਨੂੰ ਦੱਸ ਚੁੱਕਿਆ। ਤੇ ਮੈਂ ਤੁਹਾਨੂੰ ਜੇ ਪ੍ਰਾਈਸਿੰਗ ਦੀ ਗੱਲ ਕਰਾਂ, ਸੀ ਏਅਰਪੋਰਟ ਤੇ ਅਰਾਊਂਡ ਸੱਤ ਅੱਠ ਸੌ ਤੋਂ ਲੈ ਕੇ ਬਾਰਾਂ ਸੌ ਰੁਪਈਆ ਲੈਂਦੇ ਆ, ਵੈਲਿਊਏਸ਼ਨਸ ਵੀ ਉਹੀ ਬਣਾ ਦਿੰਦੇ ਆ। I T R ਜਿਹੜੀ ਤੁਹਾਡੀ ਇਨਕਮ ਦੇ ਅਕੋਰਡਿੰਗ ਫਿਲ ਹੁੰਦੀ ਆ, ਠੀਕ ਹੈ ਜੀ, ਤਾਂ ਉਹਦੇ ਵੀ ਚਾਰਜੇਸ ਕੋਈ ਜ਼ਿਆਦਾ ਨਹੀਂ ਹੁੰਦੇ। ਐਮਐਸਐਮਈ ਖੁਲਾਉਣਾ ਸੱਤ ਅੱਠ ਸੌ ਦਾ ਉਹ ਖੁੱਲ ਜਾਂਦਾ ਆ, ਬਾਕੀ ਡਾਕੂਮੈਂਟਸ ਵੀ ਉਹ ਨਾਲ ਬਣਾ ਦਿੰਦੇ ਆ। ਤਾਂ ਡਾਕੂਮੈਂਟਸ ਤੇ ਜੇ ਤੁਹਾਡਾ ਐਕਸਪੈਕਟਡ ਖਰਚਾ ਹੋਵੇ ਤਾਂ ਤਿੰਨ ਹਜ਼ਾਰ ਪੈਂਤੀ ਸੌ ਦੇ ਆਸ-ਪਾਸ ਹੀ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਇਸ ਤੋਂ ਘੱਟ ਹੀ ਰਹਿੰਦਾ ਹਮੇਸ਼ਾ, ਮੈਂ ਮੈਕਸਿਮਮ ਤੁਹਾਨੂੰ ਦੱਸਦਾ ਪਿਆ ਵਾਂ।
ਮੈਨੂੰ ਲੱਗਦਾ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਵੀ ਡਾਊਟ ਨਹੀਂ ਹੈਗਾ ਆਪਦੀ VISITOR VISA ਐਪਲੀਕੇਸ਼ਨ ਦੇ ਵਿੱਚ। ਹੁਣ ਜਿੱਥੇ ਵੀ ਤੁਸੀਂ ਆਪਦੀ ਫਾਈਲ ਅਪਲਾਈ ਕਰੋ, ਚਾਹੇ U L O ਕਰੋ ਜਾਂ ਕਿਤੇ ਹੋਰ ਕਰੋ, ਤੁਹਾਡੇ ਦਿਮਾਗ ਦੇ ਵਿੱਚ ਚੈੱਕਲਿਸਟ ਹੋਊਗੀ, ਤੁਹਾਨੂੰ ਕਲੀਅਰ ਹੋਊਗਾ ਤੇ ਤੁਸੀਂ ਆਪਦੇ ਕੰਸਲਟੈਂਟ ਨੂੰ ਕੁਐਸਚਨ ਕਰ ਸਕਦੇ ਹੋ ਜੇ ਕੋਈ ਹੋਰ ਉਹ ਡਾਕੂਮੈਂਟ ਸੁਜੈਸਟ ਕਰਦਾ ਵੀ ਇਹ ਕਿਉਂ ਲੱਗ ਰਿਹਾ, ਕਾਹਤੋਂ ਲੱਗ ਰਿਹਾ, ਇਹਦਾ ਪਰਪਸ ਕੀ ਆ, ਤੇ ਆਪਦੀ ਫਾਈਲ ਨੂੰ ਤੁਸੀਂ ਬੜੇ ਸਿੱਧੇ ਸੌਖੇ ਤਰੀਕੇ ਦੇ ਨਾਲ ਪ੍ਰੈਜ਼ੈਂਟ ਕਰੋਗੇ ਤੇ ਆਪਦਾ ਵੀਜ਼ਾ ਲਓਗੇ। ਆਸ ਕਰਦਾ ਕਿ ਤੁਸੀਂ ਆਪਦੀ VISITOR VISA ਐਪਲੀਕੇਸ਼ਨ ਤੇ ਧਿਆਨ ਦਿਓਗੇ ਤੇ ਬਹੁਤ ਹੀ ਸੁਲਝੇ ਤਰੀਕੇ ਦੇ ਨਾਲ ਆਪਦੇ ਡਾਕੂਮੈਂਟਸ ਰੈਡੀ ਕਰੋਗੇ ਤੇ ਕੋਸ਼ਿਸ਼ ਕਰੋ ਡਾਕੂਮੈਂਟਸ ਜਿਹੜੇ ਆ ਹੰਡਰਡ ਪਰਸੈਂਟ ਜੈਨੂਇਨ ਹੋਣ, ਕੋਈ ਵੀ ਫਰਾਡੂਲੈਂਟ ਡਾਕੂਮੈਂਟ ਯੂਜ਼ ਨਾ ਕਰੋ, ਚਾਹੇ ਤੁਹਾਡਾ ਏਜੰਟ ਤੁਹਾਨੂੰ ਕਹਿ ਰਿਹਾ। ਬਟ ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਿਓ ਕਿ ਫਰਾਡ ਵਾਲਾ ਬੰਦਾ ਹਮੇਸ਼ਾ ਫਸਦਾ ਹੀ ਫਸਦਾ ਵਾ। ਤਾਂ ਇਸ ਟਾਈਮ ਤੇ ਜਿਵੇਂ ਇਨਕੁਆਇਰੀਜ਼ ਚੱਲਦੀਆਂ ਨੇ, ਕੁਝ ਵੀ ਹੋ ਸਕਦਾ, ਕੋਸ਼ਿਸ਼ ਕਰੋ ਕੀਪ it genuine, ਆਪਦੇ ਡਾਕੂਮੈਂਟਸ ਜੈਨੂਇਨ ਹੀ ਰੱਖੋ ਤੇ ਆਪਦਾ VISITOR VISA ਲਓ। ਤੇ ਅਪਲਾਈ ਕਰਨ ਲਈ ਤੁਸੀਂ ਸਾਡੇ ਥੱਲੇ ਦਿੱਤੇ ਨੰਬਰਸ ਤੇ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਮੋਗਾ, ਮੋਹਾਲੀ, ਜੀਰਾ, ਧਰਮਕੋਟ ਦੇ ਵਿੱਚ ਆ ਕੇ ਵਿਜ਼ਿਟ ਕਰਕੇ ਸਲਾਹ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ।